ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਚੱਲੇ ਹਾਂ ਅੱਜ MILAN। ਕੱਲਾ ਮੈਂ, ਇਸ ਕਰਕੇ ਟ੍ਰੇਨ ਦਾ ਸਫ਼ਰ ਦਿਖਾਵਾਂਗੇ ਅੱਜ ਤੁਹਾਨੂੰ ਪਹਿਲੀ ਵਾਰ। ਆਪਾਂ ਕਦੇ ਬਲੌਗ 'ਚ ਟ੍ਰੇਨ ਦਾ ਸਫ਼ਰ ਨਹੀਂ ਕੀਤਾ, ਉੱਦਾਂ ਮੈਂ ਦੋ ਤਿੰਨ ਵਾਰੀ ਕੀਤਾ ਗਾ। ਤੇ ਕੱਲਾ ਮੈਨੂੰ ਕੋਈ ਕੰਮ ਸੀਗਾ, ਛੁੱਟੀ ਲੈ ਕੇ ਚੱਲਿਆ ਕੰਮ ਤੋਂ। ਅੱਜ ਦਿਨ ਹੈਗਾ ਵੀਰਵਾਰ, ਤੇ ਤਾਂ ਕਰਕੇ ਇਕੱਲੇ ਨੂੰ ਜਾਣਾ ਪੈ ਰਿਹਾ। ਮੈਂ ਕਿਹਾ ਚੱਲ ਇਕੱਲੇ ਨੇ ਗੱਡੀ ਕਿਉਂ ਲੈ ਕੇ ਜਾਣੀ ਆ, ਆਪ ਵੀ ਟ੍ਰੇਨ ਤੇ ਚੱਲਦੇ ਆ, ਵਧੀਆ ਆਰਾਮ ਨਾਲ ਬੈਠੇ ਜਾਵਾਂਗੇ। ਗੱਡੀ 'ਚ ਬੰਦਾ ਨੇਸਤੀ 'ਚ ਪੈ ਜਾਂਦੀ ਆ ਇਕੱਲੇ ਨੂੰ। 100 ਕੁ ਕਿਲੋਮੀਟਰ ਸਾਡੇ ਪਿੰਡ ਤੋਂ MILAN। ਤੇ ਉੱਥੇ ਤੁਹਾਨੂੰ ਦਿਖਾਉਣੇ ਆ ਅੱਜ ਉੱਥੇ ਰੌਣਕ ਕਿੰਨੀ ਆ ਤੇ ਫੈਸ਼ਨ ਹੱਬ ਆ ਪੂਰੀ ਦੁਨੀਆ ਦਾ, ਸਾਰਾ ਕੁਝ ਦਿਖਾਵਾਂਗੇ ਅੱਜ ਤੁਹਾਨੂੰ, ਜੁੜੇ ਰਹੋ। ਜਾ ਕੇ ਹੁਣ ਕੇਰਾਂ ਟ੍ਰੇਨ ਦੀ ਟਿਕਟ ਲਈਏ ਤੇ ਚੱਲਦੇ ਆਂ। ਮੈਂ ਕਿ ਇੱਥੇ ਨਾ ਲੋਂਬਰਦੀਆ ਜਿਵੇਂ ਸਟੇਟ ਆ, ਜਿਵੇਂ ਆਪਣੀ ਪੰਜਾਬ ਸਟੇਟ ਆ, ਲੋਂਬਰਦੀਆ ਸਟੇਟ ਆ, ਉਹਦਾ ਪਾਸ ਬਣ ਜਾਂਦਾ 16 ਯੂਰੋ ਦਾ। ਵਿੱਚ ਹੀ ਜਿੰਨੀਆਂ ਮਰਜ਼ੀ ਮੈਟਰੋਆਂ 'ਚ ਬੈਠੋ, ਜਿੰਨੀਆਂ ਮਰਜ਼ੀ ਬੱਸਾਂ, ਜਿੰਨੀਆਂ ਮਰਜ਼ੀ ਟ੍ਰੇਨਾਂ, ਉਹ ਲੈ ਲੈਣਾ ਆਪਾਂ। ਤੇ ਮੈਟਰੋ 'ਚ ਬਹਿਣਾ ਪੈਂਦਾ ਕਿਉਂਕਿ ਉੱਥੇ MILAN central ਜਾ ਕੇ ਉਤਰੂੰਗਾ ਮੈਂ, ਸੈਂਟਰ ਵਾਲੇ ਸਟੇਸ਼ਨ ਤੇ, ਮਤਲਬ ਉਸ ਤੋਂ ਬਾਅਦ ਮੈਟਰੋ ਤੇ ਜਾਣਾ ਪੈਣਾ ਮੈਨੂੰ ਜਿੱਥੇ ਮੈਂ ਜਾਣਾ ਵਾ। ਤੇ ਦੁਓਮੋ ਵਗੈਰਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਅੱਗੇ ਹੀ ਬਲੌਗ ਤਾਂ ਬਣਾਏ ਹੋਏ ਆ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਸ਼ਹਿਰ ਕਰਮੋਨਾ ਦੇ ਸਟੇਸ਼ਨ ਤੇ। ਤੇ ਹੁਣ ਇੱਥੇ ਲਾਉਣੇ ਆ ਗੱਡੀ, ਫਿਰ ਜਾ ਕੇ ਰੇਲਵੇ ਸਟੇਸ਼ਨ ਹੈਗਾ ਉੱਧਰ, ਇਹ ਬੱਸਾਂ ਵਾਲਾ ਸਟੇਸ਼ਨ। ਤੇ ਉਸ ਤੋਂ ਬਾਅਦ ਗੱਡੀ ਉੱਧਰ ਲਾ ਕੇ 9:30 ਯਾਰ ਮੇਰੀ ਟ੍ਰੇਨ ਆ, ਵੱਜ ਚੁੱਕੇ ਆ 9। ਤੇ ਇਸ ਤੋਂ ਬਾਅਦ ਟ੍ਰੇਨ ਘੰਟੇ ਘੰਟੇ ਬਾਅਦ ਆ। ਮੇਰੀ ਜਿਹੜੀ ਅਪਾਇੰਟਮੈਂਟ ਆ ਕੰਮ ਦੀ ਉਹ ਹੈਗੀ ਆ 11:30, ਊਂ 10:30 ਜਾਊਗੀ ਟ੍ਰੇਨ, ਕਈ ਵਾਰ ਘੰਟਾ ਲੇਟ ਵੀ ਹੋ ਜਾਂਦੀ ਆ, ਫੇਰ ਪੰਗਾ ਨਾ ਪੈ ਜੇ। ਵਾਹਿਗੁਰੂ ਦੀ ਮਿਹਰ ਨਾਲ ਟਾਈਮ ਤੇ ਆ ਜੇ ਟ੍ਰੇਨ, ਫਿਰ ਆਪਾਂ ਟਾਈਮ ਤੇ ਪਹੁੰਚ ਜਾਂਗੇ। ਕੰਮ ਮੇਰਾ ਅੱਧੇ ਪੌਣੇ ਘੰਟੇ ਦਾ ਹੀ ਆ, ਉਦੋਂ ਬਾਅਦ ਆਪਾਂ ਘੁੰਮਣ ਤੇ ਹੀ ਆ। ਗੱਡੀ ਲਾ ਦਈਏ ਕਰਾਂ ਇੱਕ ਵਾਰ ਪਾਰਕਿੰਗ, ਫਿਰ ਚੱਲਦੇ ਆ ਉਧਰ ਨੂੰ। ਲਓ ਜੀ, ਸਟੇਸ਼ਨ ਤੇ ਪਹੁੰਚ ਗਏ। ਉਹ ਦੇਖੋ ਉਧਰ ਟ੍ਰੇਨਾਂ ਲੱਗੀਆਂ। ਆਹ ਸਾਈਕਲ ਜਿਹੜੇ ਲੋਕ ਡਿਊਟੀਆਂ ਡਿਊਟੀਆਂ ਤੇ ਜਾਂਦੇ, ਇੱਥੇ ਲਾ ਜਾਂਦੇ ਆ ਸਾਈਕਲ, ਟ੍ਰੇਨ 'ਚ ਬਹਿ ਕੇ ਲੰਘ ਜਾਂਦੇ ਆ। ਸਾਈਕਲਾਂ ਦੀ ਚੋਰੀ ਵੀ ਬਹੁਤ ਹੁੰਦੀ ਹੈ ITALY 'ਚ ਬਾਬਿਓ, ਕਿਉਂਕਿ ਕਾਲੇ ਕੂਲੇ ਇੱਥੇ ਆ ਵਾਧੂ ਫਿਰਦੇ ਹੋਣਗੇ ਕਾਲੇ, ਉਹ ਟਾਇਰ ਟੂਰ ਖੋਲ੍ਹ ਕੇ ਲੈ ਜਾਂਦੇ ਆ। ਜੇ ਸਾਈਕਲ ਨੂੰ ਜਿੰਦਾ ਲੱਗਿਆ ਹੋਵੇ ਨਹੀਂ, ਸਾਈਕਲ ਹੀ ਲੈ ਜਾਂਦੇ ਚੱਕ ਕੇ। ਆਏਗਾ ਸਟੇਸ਼ਨ ਮੇਨ ਇੱਥੇ ਦਾ। ਚੱਲਦੇ ਹਾਂ ਹੁਣ ਅੰਦਰ, ਲੈਂਦੇ ਹਾਂ ਟਿਕਟ। ਲੋ ਮਿੱਤਰੋ, ਆਹ ਮਿਲੀ ਆ ਟਿਕਟ। ਮਹਿੰਗਾਈ ਹੋ ਗਈ ਮਿੱਤਰੋ, 1.5 ਯੂਰੋ ਵੱਧ ਗਈ ਟਿਕਟ। ਆਹ ਕਿਹੜਾ ਲਈ ਜਾਂਦਾ ਕੱਲਾ ਹੀ, ਇੰਜਣ ਖਿੱਚ ਲਈ ਜਾਂਦਾ, ਦੇਖ ਲਓ ਲੈ ਇੱਧਰ ਨੂੰ ਬਈ। ਤੇ 17.5 ਯੂਰੋ ਦੀ ਮਿਲੀ ਆ, ਅੱਗੇ 16 ਯੂਰੋ ਦੀ ਹੁੰਦੀ ਸੀ, 1.5 ਯੂਰੋ ਵੱਧ ਗਈ। ਮਹਿੰਗਾਈ ਹੋ ਗਈ ਮਹਿੰਗਾਈ। ਤਨਖਾਹਾਂ ਉੱਥੇ ਹੀ ਨੇ, ਤਨਖਾਹਾਂ ਨਹੀਂ ਵਧਾ ਰਹੇ ITALY ਵਾਲੇ। ਅੱਜ ਤੁਹਾਨੂੰ ਇਹੋ ਜਿਹੇ ਕਬੂਤਰ ਵੀ ਮੋਢਿਆਂ ਤੇ ਬਿਠਾ ਕੇ ਦਿਖਾਵਾਂਗੇ ਉੱਥੇ MILAN ਬਹੁਤ ਨੇ ਬਾਬੇ।
ਕੰਮ ਉਲਝ ਗਿਆ। MILANO ਚੈਂਟਰਾਲੇ ਨਹੀਂ ਗਈ ਟ੍ਰੇਨ ਇੱਥੇ, ਉਹਨੇ 20 ਮਿੰਟ ਖੜ੍ਹਨਾ ਸੀ, ਮੈਂ ਫਿਰ ਲੇਟ ਨਾ ਹੋ ਜਾਈਏ, ਤਾਂ ਕਰਕੇ ਹੁਣ ਮੈਂ ਇੱਥੇ ਮੈਟਰੋ ਫੜਨ ਲੱਗਿਆ ਸਾਨ ਦੋਨਾ ਤੋਂ। ਪਹਿਲਾ ਸਟੇਸ਼ਨ ਹੈ ਇੱਥੇ ਦਾ MILAN ਦਾ, ਜਦੋਂ ਆਪਾਂ ਆਉਂਦੇ ਹਾਂ ਸਾਡੇ ਉੱਧਰੋਂ ਕਰਮੋਨਾ ਵੱਲੀਆਂ। ਤੇ ਹੁਣ ਇੱਥੋਂ ਮੈਟਰੋ ਫੜ ਕੇ ਜਾਂਦੇ ਹਾਂ, ਜੁੜੇ ਰਹੋ, ਆ ਜਾਓ। ਮੈਟਰੋ ਸਟੇਸ਼ਨ ਯਾਰ ਇੱਥੇ MILANO ਥੋੜ੍ਹੇ ਉਲਝਣ ਵਾਲੇ ਆ, ਪਤਾ ਹੀ ਨਹੀਂ ਲੱਗਦਾ ਬੰਦੇ ਨੇ ਜਾਣਾ ਕਿੱਧਰ ਨੂੰ, ਲਿਖਿਆ ਲੁਖਿਆ ਘੱਟ ਹੁੰਦਾ ਤੇ ਨਵਾਂ ਬੰਦਾ ਤਾਂ ਜਮਾਂ ਹੀ ਉਲਝ ਜੂ। ਚੱਲ ਮੈਂ ਤਾਂ ਆਇਆ ਦੋ ਤਿੰਨ ਵਾਰੀ, ਹੁਣ ਚੱਲਦੇ ਆਪਾਂ ਉੱਧਰਲੀ ਸਾਈਡ।
Ma dove sei girato?
ਲੋ ਜੀ ਮਿੱਤਰੋ, ਦੋਮੋ ਆਪਾਂ ਪਹੁੰਚ ਚੁੱਕੇ ਹਾਂ ਤੇ ਇਹ ਤੁਹਾਨੂੰ ਦਿਖਾਵਾਂਗੇ ਆ ਕੇ ਇੱਥੇ ਘੁੰਮ ਫਿਰ ਕੇ। ਹੁਣ ਚੱਲੇ ਹਾਂ, ਪਹਿਲਾਂ ਕੰਮ ਜਿਹਾ ਕਰਾਈਏ ਜਿਹੜਾ ਕਰਕੇ ਆਉਣਾ। 11:20 ਹੋ ਗਏ, 11:40 ਦੀ ਅਪਾਇੰਟਮੈਂਟ ਆ, ਜਾ ਆਈਏ ਉੱਥੇ, ਫਿਰ ਆ ਕੇ ਘੁੰਮਦੇ ਫਿਰਦੇ ਆ। ਪਹਿਲਾਂ ਦੇਖਦੇ ਹਾਂ ਯਾਰ ਕਾਫੇ ਵਗੈਰਾ ਪੀ ਚੱਲੀਏ ਉੱਥੇ ਅੰਦਰ, ਟਾਈਮ ਨਾ ਲੱਗ ਜੇ, ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਰੌਣਕ ਮੇਲਾ 'ਚ ਪੂਰਾ, ਕਿਉਂਕਿ ਆਹ ਹਫ਼ਤਾ ਥੋੜ੍ਹੀ ਠੰਡ ਹੋਈ ਆ। ਰੌਣਕ ਮੇਲਾ ਚੱਲ ਇੱਥੇ ਭਾਵੇਂ ਗਰਮੀ 'ਚ ਆ ਜਾਓ ਭਾਵੇਂ ਠੰਡ 'ਚ ਆ ਜਾਓ, ਪੂਰਾ ਇਕੱਠ ਹੀ ਹੁੰਦਾ ਵਾ, ਇੱਥੇ ਤਾਂ ਗਿੱਧਾ ਹੀ ਪੈਂਦਾ ਹੁੰਦਾ। ਤੇ ਬਾਕੀ ਹੁਣ ਠੰਡ ਆ ਇੰਨੀ ਇੰਨੀ ਗਰਮੀ ਨਹੀਂ ਹੈਗੀ, ਮਤਲਬ 27 28 ਡਿਗਰੀ ਟੈਂਪਰੇਚਰ ਆ। ਪਿਛਲੇ ਹਫ਼ਤੇ 35 ਟੱਪ ਗਿਆ ਟੈਂਪਰੇਚਰ, ਮਤਲਬ ਪੂਰੀ ਗਰਮੀ ਹੋ ਗਈ। ਹਵਾ ਹੁਵਾ ਵੀ ਨਹੀਂ ਚੱਲਦੀ, ਹੁਣ ਤਾਂ ਹਵਾ ਵੀ ਠੰਡੀ ਚੱਲਦੀ ਆ, ਮੀਂਹ ਮੂੰਹ ਪੈ ਗਏ। ਤੇ ਚਲੋ ਚੱਲਦੇ ਹਾਂ, ਆ ਕੇ ਦਿਖਾਉਂਦੇ ਆ ਫਿਰ ਤੁਹਾਨੂੰ, ਘੁੰਮਦੇ ਆ ਕੇ। ਬਾਕੀ ਪਰਸਨਲੀ ਨਾ ਯਾਰ ਮੈਨੂੰ ਮੈਟਰੋ ਸਿਟੀ ਬਹੁਤ ਪਸੰਦ ਨੇ, ਕਿਉਂਕਿ ਇੱਥੇ ਘੁੰਮਣਾ ਫਿਰਨਾ ਸੌਖਾ ਹੋ ਜਾਂਦਾ, ਕਿੱਥੇ ਬੱਸਾਂ ਉਡੀਕੀ ਜਾਂਦਾ ਰਹਿੰਦਾ ਬੰਦਾ, ਹਰੇਕ ਨੇ ਅਲੱਗ-ਅਲੱਗ ਕੰਪਨੀ ਦੀਆਂ ਬੱਸਾਂ ਹੁੰਦੀਆਂ, ਟਿਕਟਾਂ ਅਲੱਗ-ਅਲੱਗ ਲੈਣੀਆਂ ਪੈਂਦੀਆਂ। ਕਾਫੀ ਸ਼ਹਿਰਾਂ 'ਚ ਜਾਂਦੇ ਇੱਥੇ ਮੈਟਰੋ ਨਹੀਂ ਹੁੰਦੀ, ਤੇ ਮੈਟਰੋ ਐਂ ਪਾਸ ਲੈ ਲਵੇ ਬੰਦਾ, ਇੱਕ ਜਾਂ ਦੋ ਦਿਨ ਘੁੰਮਣਾ ਹੁੰਦਾ, ਪੂਰਾ ਵਧੀਆ ਘੁੰਮ ਸਕਦਾ ਹੈਗਾ। ਤੇ ਇੱਥੇ ਆਏ ਆ MILAN 'ਚ ਆ ਕੇ ਥੋੜ੍ਹੀ ਬਹੁਤੀ ਇੰਗਲਿਸ਼ ਵੀ ਚੱਲਦੀ ਆ, ਥੋੜ੍ਹਾ ਹਾਈ ਫਾਈ ਸ਼ਹਿਰ ਹੋ ਜਾਂਦਾ ਮਤਲਬ। ਨਹੀਂ ਤਾਂ ITALY 'ਚ ਬਹੁਤ ਜਣਿਆਂ ਨੂੰ ਇੰਗਲਿਸ਼ ਹੀ ਨਹੀਂ ਆਉਂਦੀ, ਹੁਣ ਵਾਲੀ ਜਨਰੇਸ਼ਨ ਨੂੰ ਆਉਂਦੀ ਆ ਮਾੜੀ ਮੋਟੀ, ਪੁਰਾਣਿਆਂ ਨੂੰ ਤਾਂ ਜਮ੍ਹਾਂ ਹੀ ਨਹੀਂ ਆਉਂਦੀ। ਤੇ ਚਲੋ ਆ ਕੇ ਤੁਹਾਨੂੰ ਦਿਖਾਉਂਦੇ ਆ। ਕਫੇ ਵਗੈਰਾ ਵਾਲਾ ਬਾਰ ਤਾਂ ਕੋਈ ਮੈਨੂੰ ਨੇੜੇ ਤੇੜੇ ਲੱਭੀ ਨਹੀਂ ਹੈਗੀ, ਤੇ ਦੇਖਦੇ ਹਾਂ ਜੇ ਕੋਈ ਲੱਭੀ ਬਹਿ ਕੇ ਪੀਂਦੇ ਹਾਂ ਕਾਫੇ, ਨਹੀਂ ਫਿਰ ਆ ਕੇ ਪੀਵਾਂਗੇ। ਲੋ ਵੀ ਕਰੋ ਚੈੱਕ ਇੱਥੇ ਦੀਆਂ ਮੈਟਰੋਆਂ, ਮੈਟਰੋਆਂ ਨਹੀਂ ਟਰਾਮਾਂ, ਪੁਰਾਣੀ ਟਰਾਮਾਂ ਦੇਖ ਲਓ ਕਿੰਨੀ ਕੁ ਪੁਰਾਣੀ ਆ, 1605 ਦੀ ਆ ਦੇਖ ਲਓ। ਪਰ ਇਹ ਤਾਂ ਕਿਸੇ ਦੀ ਮਸ਼ਹੂਰੀ ਚੱਲ ਰਹੀ ਆ, ਮੈਂ ਤਾਂ ਉਹੀ ਕਹਿ ਤਾ, ਪਰ ਹੈ ਬਹੁਤ ਪੁਰਾਣੀ, ਇੰਨਾ ਮੈਨੂੰ ਪਤਾ ਵੀ 100 100 ਸਾਲ ਆਰਾਮ ਨਾਲ ਪੁਰਾਣੀ ਆ ਗਿਆ। ਟਰਾਮਾਂ ਤਾਂ ITALY 'ਚ ਬਹੁਤ ਜ਼ਿਆਦਾ ਟਾਈਮ ਦੀਆਂ ਚੱਲਦੀਆਂ, ਸਪੈਸ਼ਲ MILAN 'ਚ। ਤੇ ਇੱਥੇ ਗੱਡੀਆਂ ਹਾਈਬ੍ਰਿਡ ਆਉਂਦੀਆਂ ਨੇ ਜਾਂ ਫਿਰ ਜਿਹੜੀਆਂ ਜਮਾਂ ਨਵਾਂ ਮਾਡਲ ਨੇ ਡੀਜ਼ਲ ਵਗੈਰਾ, ਬਾਕੀ ਸਾਰੀਆਂ ਬੰਦ ਨੇ। ਹੁਣ ਬਾਕੀ ਸ਼ਹਿਰਾਂ 'ਚ ਵੀ ਕਰੀ ਜਾਂਦੇ ITALY ਦੇ।
ਤੇ ਕਪੂਚੀਨੋ ਨਾਲ ਬ੍ਰਿਓਸ਼ ਆਪਾਂ ਖਾ ਲਿਆ ਤੇ ਆਪਣਾ ਕੰਮ ਵੀ ਹੋ ਗਿਆ। 12:30 ਵੱਜ ਚੁੱਕੇ ਆ। ਹੁਣ ਆਪਾਂ ਪੂਰੇ ਐਨ ਘੁੰਮਣ ਲਈ ਰੈਡੀ ਆ, ਫਿੱਟ ਜੇ ਹੋ ਗਏ, ਇੱਕ ਵਾਰ ਖਾ ਪੀ ਜੇ ਲਿਆ। ਤੇ ਇਹ ਤੋਂ ਬਾਅਦ ਦੇਖਦੇ ਹਾਂ ਅੱਜ ਮੈਕਾ ਖਾਵਾਂਗੇ। ਇੱਥੇ ਇੱਕ ਮੈਕਾ ਜਿੱਥੋਂ ਦੋਮੋ ਦਾ ਵਿਊ ਦਿਖਦਾ ਜਮਾ ਸਾਹਮਣੇ, ਤੇ ਉਹ ਦੇਖਾਂਗੇ। ਊਂ ਵੈਸੇ ਮੈਨੂੰ ਮੈਕ ਇੰਨਾ ਪਸੰਦ ਨਹੀਂ, ਪਰ ਵਿਊ ਖਾਤਰ ਦੇਖਾਂਗੇ, ਜੇ ਮੂਡ ਬਣਿਆ ਉਹ ਖਾਵਾਂਗੇ। ਅੱਜ ਤੁਹਾਨੂੰ ਦਿਖਾਵਾਂਗੇ ਵੀ ਪੂਰਾ ਐਨ ਸਾਹਮਣੇ ਆ ਦੋਮੋ, ਮਤਲਬ ਇੱਥੇ ਦੀ ਮੇਨ ਚਰਚ ਆ, ਉਹਦੇ ਸਾਹਮਣੇ ਬਹਿ ਕੇ। ਹੁਣ ਚੱਲਦੇ ਆ ਉਧਰ ਨੂੰ ਤੇ ਪਹਿਲਾਂ ਆਪਾਂ ਗੈਲਰੀ ਵਿੱਚ ਦੀ ਲੰਘਦੇ ਆ। ਕੰਮ ਆਇਆ ਸੀ ਮੈਂ ਇੰਡੀਅਨ ਐਮਬੈਸੀ 'ਚ, ਐਮਬੈਸੀ ਜਮਾਂ ਹੀ ਕੋਲੇ ਆ ਗੈਲਰੀ ਤੇ ਦੋਮੋ ਦੇ, ਮਤਲਬ ਸਾਰੀ 5 ਮਿੰਟ ਦੀ ਵਾਕ ਵੀ ਨਹੀਂ ਹੈਗੀ। ਚੱਲਦੇ ਹਾਂ ਹੁਣ ਪਹਿਲਾਂ ਗੈਲਰੀ ਵਿੱਚ ਦੀ ਲੰਘ ਕੇ ਤੁਹਾਨੂੰ ਪਹਿਲਾਂ ਗੈਲਰੀ ਦਿਖਾਉਂਦੇ ਆ, ਫਿਰ ਦੋਮੋ ਦੇ ਸਾਹਮਣੇ ਜਾਂਦੇ ਆ, ਫਿਰ ਹੋਰ ਕਿਤੇ ਜਿੱਥੇ ਜਾਣਾ। ਤੇ ਗੈਲਰੀ ਇੰਨੀ ਕੁ ਸੋਹਣੀ ਬਣਾਈ ਹੋਈ ਹੈ ਨਾ, ਤੁਸੀਂ ਦੇਖਿਓ ਅੰਦਰ ਜਾ ਕੇ। ਇਹਦੀ ਮੇਨ ਐਂਟਰੈਂਸ ਮਤਲਬ ਊਂ ਤਾਂ ਚਾਰੇ ਪਾਸੇ ਨੂੰ ਇਹਦਾ ਗੇਟ, ਮਤਲਬ ਆਹ ਇੱਧਰੋਂ ਛੋਟਾ ਹੀ ਆ ਜਮਾਂ, ਉਹ ਵਿਚਾਲੇ ਆ ਗਏ ਆਪਾਂ। ਜਦੋਂ ਉੱਧਰੋਂ ਦੋਮੋ ਕੰਨੀ ਆਉਂਦੇ ਆ, ਉੱਧਰ ਦੀ ਆਪਾਂ ਨਿਕਲਾਂਗੇ, ਉੱਧਰ ਨੂੰ ਕਾਫੀ ਲੰਬੀ ਆ। ਆਹ ਤੇ ਆ ਸਾਰੇ ਵਿੱਚ ਵਿੱਚ ਤਾਂ ਬ੍ਰਾਂਡ ਆਪਣੇ ਜਿਹੜੇ ਗਾਣਿਆਂ 'ਚ ਨਹੀਂ ਆਏ, ਆਪਾਂ ਨੂੰ ਪਤਾ ਨਹੀਂ ਹੈਗੇ। ਇਹ ਇੰਨੇ ਇੰਨੇ ਮਹਿੰਗੇ ਆ ਨਾ ਪੁੱਛੋ ਨਾ। ਉਹ ਸਾਹਮਣੇ ਆ ਗਿਆ ਪਰਾਡਾ, ਤੇ ਇੱਧਰ ਯੋਰਜੀਓ ਅਰਮਾਨੀ। ਟੂਰਿਸਟ ਬਹੁਤ ਆਇਆ ਹੋਇਆ ਮਿੱਤਰੋ, ਬਹੁਤ ਜ਼ਿਆਦਾ, ਬਹੁਤ ਬਹੁਤ ਮਹਿੰਗੀਆਂ ਚੀਜ਼ਾਂ ਨੇ ਇੱਥੇ, ਤੁਸੀਂ ਦੇਖਿਓ ਮਾੜਾ ਜਿਹਾ। LV ਵੀ ਆ ਗਏ ਸਾਹਮਣੇ, ਕਰੋ ਚੈੱਕ। ਪੈ ਰਿਹਾ ਨਾ ਕਿੱਦਾਂ, ਦੇਖੋ ਇਕੱਠ ਕਿੰਨਾ। ਫੈਂਡੀ ਇੱਧਰ ਫੇਰ ਪਰਾਡਾ, ਪਰਾਡਾ ਵਾਲੇ ਦੋ ਖੋਲੀ ਬੈਠੇ ਆ ਵੱਡੇ ਵੱਡੇ, ਵਿਕਦਾ ਹੋਊ ਭਾਈ। ਇੱਧਰ ਨੂੰ ਤੇ ਇੱਥੇ ਕਫੇਤੇਰੀਏ ਰੈਸਟੋਰੈਂਟ ਵੀ ਬਣੇ ਹੋਏ ਆ, ਜੇ ਕਿਸੇ ਨੇ ਬਹਿ ਕੇ ਖਾਣਾ ਪੀਣਾ, ਉਹਦਾ ਵਿਊ ਇੰਜੋਏ ਕਰਨਾ, ਉਹ ਚੀਜ਼ ਵੀ ਹੈਗੀ ਆ। ਉਹ ਸਾਹਮਣੇ ਉਹਦਾ ਬੁੱਤ ਆ ਜਿਹਨੇ ਉਹਦੀ ਮੋਨਾਲੀਜ਼ਾ ਦੀ ਪੇਂਟਿੰਗ ਬਣਾਈ ਸੀ, ਮੈਂ ਨਾਮ ਭੁੱਲ ਗਿਆ ਉਹਦਾ ਬੰਦੇ ਦਾ। ਤੇ ਉਦੋਂ ਬਾਅਦ ਚੋਰੀ ਹੋ ਕੇ ਉਹ ਕੋਈ ਲੈ ਗਿਆ ਸੀ, ਉਦੋਂ ਬਾਅਦ ਪੈਰਿਸ ਰੱਖਤੀ ਸੀ। ਉਹ ਸਾਹਮਣੇ ਉਧਰ। ਇੱਧਰ ਕਰੋ ਚੈੱਕ, ਉੱਤੇ ਵਾਲਾ ਵਿਊ ਦੇਖਿਆ ਯਾਰ ਤੁਸੀਂ। ਦੇਖੋ, ਉਹ ਦੇਖੋ ਇੱਧਰ ਡਿਓਰ ਵੀ ਆ। ਤੇ ਆਹ ਪਤਾ ਨਹੀਂ ਯਾਰ ਇਹਨਾਂ ਦਾ ਵਹਿਮ ਲਾ ਲਓ ਜਾਂ ਇਹ ਵੀ ਮੰਨਦੇ ਆ ਭਾਈ, ਕਹਿੰਦੇ ਜਿਹੜਾ ਇੱਥੇ ਗੇੜੇ ਦਿੰਦਾ ਉਹਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸਿੱਧੂ ਮੂਸੇਵਾਲਾ ਵੀ ਉਰੇ ਦੇ ਕੇ ਗਿਆ ਗੇੜੇ। ਇਹ ਤੇ ਅੱਡੀ ਧਰ ਕੇ ਨਾ 7 ਵਾਰੀ ਘੁੰਮਣਾ, ਪਤਾ ਨਹੀਂ 5 ਵਾਰੀ। ਵਹਿਮ ਵੀ ਹੋ ਸਕਦਾ, ਚਲੋ ਹੋ ਵੀ ਸਕਦਾ, ਆਪਾਂ ਕੀ ਕਹਿਣਾ, ਨੋ ਕਮੈਂਟ ਔਨ this. ਚੱਲਦੇ ਹਾਂ ਹੁਣ ਦੋਮੋ ਕੰਨੀ ਨੂੰ, ਜੋ ਕਿ ਇੱਥੇ ਦਾ ਮੇਨ ਟੂਰਿਸਟ ਅਟਰੈਕਸ਼ਨ ਆ, ਮਤਲਬ ਸਾਰਿਆਂ ਨਾਲੋਂ ਵੱਧ ਜਿੱਥੇ ਇਕੱਠ ਹੁੰਦਾ। MILAN ਜੇ ਘੁੰਮਣਾ ਹੋਵੇ ਬੰਦੇ ਨੇ ਇੱਕ ਦਿਨ ਚ ਘੁੰਮ ਸਕਦਾ। MILAN ਲਈ ਜ਼ਿਆਦਾ ਟਾਈਮ ਨਾ ਕੱਢੋ। ਜੇ ਕੋਈ ਘੁੰਮਣਾ ਆਉਂਦਾ ਇੱਕ ਦਿਨ ਚ ਆਰਾਮ ਨਾਲ ਤੁਸੀਂ ਵਧੀਆ ਘੁੰਮ ਸਕਦੇ ਹੋ, ਜੇ ਤੁਸੀਂ ਮਿਊਜ਼ੀਅਮ ਨਹੀਂ ਦੇਖਣੇ। ਜੇ ਮਿਊਜ਼ੀਅਮ ਦੇਖਣੇ ਫਿਰ 2 ਦਿਨਾਂ ਦਾ ਟਾਈਮ ਕੱਢ ਲਿਓ, ਕਿਉਂਕਿ ਮਿਊਜ਼ੀਅਮ ਇੱਥੇ ਬਹੁਤ ਜ਼ਿਆਦਾ ਨੇ। ਆਹ ਦੇਖੋ ਇੱਧਰ ਆ ਗਿਆ ਗੁੱਚੀ।
ਐਂਡ the main Piazza Duomo, ਇਹ ਇੱਥੇ ਦੀ ਮੇਨ ਚਰਚ ਆ। ਇਹਨੂੰ ਬਣਨ ਨੂੰ ਮਿੱਤਰੋ 300 ਦੇ ਸਾਲ ਨੇੜੇ ਲੱਗ ਗਿਆ ਟਾਈਮ, ਤੇ ਇੰਨੀ ਕਾਰਾਗਰੀ ਕੀਤੀ ਹੋਈ ਹੈ ਨਾ ਇਹ 'ਚ, ਪੁੱਛੋ ਨਾ। ਨਿੱਕੇ ਨਿੱਕੇ ਇੰਨੇ ਕੁ ਜ਼ਿਆਦਾ ਬੁੱਤ ਨੇ। ਪਹਿਲਾਂ ਤੁਸੀਂ ਉਹ ਸਾਰੇ ਉੱਪਰ ਦੇਖੋ, ਸਾਰੇ ਉਹ ਬੁੱਤ ਨੇ ਉਹ ਜਿਹੜੇ ਨਿੱਕੇ ਨਿੱਕੇ ਬਣੇ ਹੋਏ ਆ। ਤੇ ਉਹ ਪਰੇ ਵੀ ਸਾਰੇ ਵਿੱਚ ਮੀਨਾਕਾਰੀ, ਅੰਦਰੋਂ ਇੰਨੀ ਕੁ ਸੋਹਣੀ ਆ ਇਹ। ਮੈਂ ਕਦੇ ਗਿਆ ਨਹੀਂ, ਪਰ ਮੈਂ ਵੀਡੀਓ ਵਗੈਰਾ ਜ਼ਰੂਰ ਦੇਖੀਆਂ ਨੇ, ਬਹੁਤ ਜ਼ਿਆਦਾ ਸੋਹਣੀ ਆ। ਇੱਥੇ ਇੱਕ ਆਹ ਟ੍ਰੈਂਡ ਵੀ ਬਹੁਤ ਆ ਵੀ ਲੋਕ ਕਬੂਤਰ ਬਿਠਾਉਂਦੇ ਆ, ਪਰ ਆਪਾਂ ਵੀ ਅੱਜ ਬਿਠਾਵਾਂਗੇ। ਰੁਕ ਜਾਓ, ਹਜੇ ਗੇੜਾ ਫੇੜਾ ਜਿਹਾ ਦੇ ਲਈਏ, ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਇਕੱਠ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਕੁ ਟੂਰਿਸਟ ਆਉਂਦਾ ਇੱਥੇ। ਕਿਆ ਬਾਤ ਹੈ, ਕਿਆ ਬਾਤ ਹੈ। ਬਾਕੀ ਮਿੱਤਰੋ ਆਪਾਂ ਅੱਜ ਇੱਥੇ ਹੀ ਘੁੰਮਾਂਗੇ, ਇੱਕ ਸਟਰੀਟ ਤੇ ਜ਼ਰੂਰ ਜਾਵਾਂਗੇ ਜਿਹੜੀ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਗਲੀਆਂ ਚੋਂ ਇੱਕ ਆ, ਜਿੱਥੇ ਸਾਰੇ ਬ੍ਰਾਂਡ ਨੇ ਵੱਡੇ ਵੱਡੇ। ਤੇ ਜੇ ਕਿਸੇ ਨੇ ਡਿਟੇਲ ਵਲੌਗ ਦੇਖਣਾ MILAN ਦਾ, ਆਪਾਂ ਪਹਿਲਾਂ ਹੀ ਪਾਏ ਹੋਇਆ ਵਲੌਗ MILAN PENDU ITALIAN, ਭਰ ਲਿਓ ਤੁਸੀਂ। ਉਹਨਾਂ 'ਚ ਆਪਾਂ ਹੋਰ ਜਗ੍ਹਾਵਾਂ ਵੀ ਦਿਖਾਈਆਂ ਹੋਈਆਂ ਇਹਦੀਆਂ ਜਿਹੜੇ ਮੇਨ ਨੇ, ਮਤਲਬ ਜਿੱਥੇ ਇੱਥੇ ਲੋਕ ਜਾਂਦੇ ਆ, ਉਹ ਵੀ ਦੇਖ ਸਕਦੇ ਹੋ ਤੁਸੀਂ ਉਹ 'ਚ ਜਾ ਕੇ। ਅੱਜ ਮੈਂ ਇਕੱਲਾ ਕਰਕੇ ਮੈਂ ਇੱਥੇ ਹੀ ਘੁੰਮੂੰਗਾ, ਫਿਰ ਚੱਲਦੇ ਆ ਬਾਅਦ 'ਚੋਂ ਅੱਗੇ ਪਿੱਛੇ ਨੂੰ। ਤੇ ਉਹ ਸਾਹਮਣੇ ਆ ਉਹ ਜਿਹੜਾ ਮੈਂ ਕਹਿ ਰਿਹਾ ਤੁਹਾਨੂੰ ਮੈਕਡੋਨਲਡ, ਦੇਖੋ ਲੋਕੇਸ਼ਨ ਦੇਖੋ ਕਿੰਨੀ ਐਂਡ ਆ। ਉੱਤੇ ਲੋਕ ਤਾਂ ਸ਼ੀਸ਼ੇ ਵਾਲੀਆਂ ਬਾਰੀਆਂ ਦੱਬੀ ਬੈਠੇ ਆ ਪਹਿਲਾਂ ਹੀ, ਕਿਉਂਕਿ ਯਾਰ ਇੰਨੇ ਸਸਤੇ 'ਚ ਇੰਨਾ ਮਹਿੰਗਾ ਵਿਊ ਦਿਖ ਰਿਹਾ ਨਾ ਕਿਸੇ ਨੂੰ, ਅਗਲਾ ਛੱਡਦਾ ਨਹੀਂ ਹੈਗਾ। ਇੱਕ ਵਾਰ ਅਸੀਂ ਆਹ 12 ਤੇ ਕੌਫੀ ਪੀਤੀ ਸੀ ਜਿਹੜੀ ਇਹਦੇ ਮਗਰ ਆ ਦਰਖਤ ਦੇ, ਉੱਥੋਂ ਵੀ ਸਾਰਾ ਦੋਮੋ ਦਿਖਦਾ, ਜਿਵੇਂ ਉਹ 12 ਵੀ ਨੇ। ਤੇ ਮਤਲਬ ਤਿੱਗਣਾ ਪ੍ਰਾਈਜ਼ ਆ ਆਮ ITALY ਦੇ ਪ੍ਰਾਈਜ਼ਾਂ ਨਾਲ। ਬੰਦਾ ਇੱਧਰ ਉੱਧਰ ਪੀ ਲਵੇ ਤੇ ਜਾਂ ਮੈਕ ਖਾ ਲਵੇ, ਮੈਕ 'ਚ ਉਹਨਾਂ ਨੇ ਪ੍ਰਾਈਜ਼ ਸੇਮ ਹੀ ਆ, ਕਿਉਂਕਿ ਇਹ ਨਹੀਂ ਨਾ ਵੱਧ ਲਾ ਸਕਦੇ ਹੁੰਦੇ ਉਹਨਾਂ ਨੇ, ਵਿਊ ਬੰਦਾ ਵਧੀਆ ਇੰਜੋਏ ਕਰ ਲੈਂਦਾ ਗਾ। ਤੇ ਧੁੱਪ ਇੱਥੇ ਪੂਰੀ ਹੁੰਦੀ ਹੈ ਕਿਉਂਕਿ ਦਰਖਤ ਨਹੀਂ ਨਾ ਨੇੜੇ ਤੇੜੇ ਕੋਈ। ਆ ਦੇਖੋ ਲੋਕ ਸ਼ਾਨ ਦੇ ਮਾਰੇ ਕਿਵੇਂ ਬੈਠੇ ਆ ਨਾਲ ਜੰਮੜੇ। ਅੱਜ ਯਾਰ ਕਬੂਤਰ ਜੇ ਕੋਈ ਬਿਠਾ ਨਹੀਂ ਰਿਹਾ, ਪਤਾ ਨਹੀਂ ਕੀ ਚੱਕਰ ਆ। ਮੈਨੂੰ ਲੱਗਦਾ ਜਾਂ ਤਾਂ ਉਹ ਬੈਨ ਕਰਤਾ ਵੀ ਉਹ ਜਿਹੜੇ ਦਾਣੇ ਦਿੰਦੇ ਹੁੰਦੇ ਸੀ, ਕੋਈ ਚੱਕਰ ਪਿਆ ਹੋਊਗਾ ਤਾਂ ਹੀ। ਪਰ ਮੈਂ ਤਾਂ ਲੈ ਗਿਆ ਸੀ ਚੌਲ ਜੇ, ਮੈਨੂੰ ਐਂ ਹੋਰ ਕਿਤੇ ਮੂਲਤਾ ਮੂਲਤਾ ਹੀ ਨਾ ਕਰ ਦੇਣ। ਦੇਖਦੇ ਆ ਚੱਲ ਕੀ ਬਣਦਾ, ਜੇ ਕੋਈ ਬਿਠਾਉਂਦਾ ਹੋਇਆ ਬਿਠਾ ਲਾਂਗੇ ਆਪਾਂ ਵੀ। ਆਹ ਤੇ ਇੱਧਰ ਬੈਠੇ ਲੋਕ ਜਨਤਾ, ਬੱਲੇ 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 ਬੱਲੇ। ਸਫਾਈ ਦਾ ਧਿਆਨ ਨਾਲ ਦੀ ਨਾਲ ਰੱਖਿਆ ਜਾ ਰਿਹਾ। ਦੇਖੋ ਫਿਰ ਕਬੂਤਰ ਹੀ ਕਬੂਤਰ। ਉਹੀ ਚੱਕਰ ਆ ਬਾਬੇ ਜਿਹੜਾ ਮੈਂ ਤੁਹਾਨੂੰ ਦੱਸਿਆ, ਇਹਨਾਂ ਨੇ ਬੈਨ ਕਰਤਾ ਉਹ ਜਿਵੇਂ ਵੀ ਪੈਸੇ ਦੇ ਕੇ ਜਿਹੜੇ ਉਹ ਦਿੰਦੇ ਹੁੰਦੇ ਸੀ ਦਾਣੇ ਜੇ, ਤਾਂ ਹੀ ਹੁਣ ਲੋਕ ਬਿਠਾ ਨਹੀਂ ਸਕਦੇ, ਕਿਉਂਕਿ ਕਬੂਤਰਾਂ ਦੀ ਉਹ ਆਉਣੀ ਵਾਲੇ ਲੱਗੇ, ਇਹਨਾਂ ਨੂੰ ਸਾਫ਼ ਸਫਾਈ ਵਾਲੀ ਕਰਨੀ ਪੈਂਦੀ, ਬਿੱਠਾਂ ਵਗੈਰਾ ਕਰਦੇ ਰਹਿੰਦੇ। ਉਹਦੇ ਪੁਲਿਸ ਹਟਾਈ ਜਾਂਦੀ ਨਾਲ ਦੀ ਨਾਲ, ਜੇ ਕੋਈ ਖਾਣ ਪੀਣ ਨੂੰ ਉਹਨਾਂ ਨੂੰ ਪਾਉਂਦਾ ਵੀ ਹੈ ਨਾ, ਜਦ ਹੀ ਹਟਾ ਦਿੰਦੇ ਆ, ਕਿਉਂਕਿ ਇੱਥੇ ਗੰਦ ਪਾ ਦਿੰਦੇ ਕਬੂਤਰ ਦੀ। ਜਨਸੰਖਿਆ ਤਾਂ ਦੇਖੋ ਕਬੂਤਰਾਂ ਦੀ, ਇੰਨੇ ਕੁ ਏਰੀਏ 'ਚ ਇੰਨੇ ਬੈਠੇ ਆ। ਤੇ ਇੱਥੇ ਬਿੱਠਾਂ ਵਗੈਰਾ ਸਾਰੀਆਂ ਇਹਨਾਂ ਨੇ ਚਰਚ ਭਰ ਦਿੰਦੇ ਸੀ, ਫਿਰ ਚਰਚ ਦਾ ਉਹ ਬਿਊਟੀ ਘੱਟ ਜਾਂਦੀ ਆ ਵੀ ਜਿਵੇਂ ਹੁਣ ਇਹ 'ਚ ਇੰਨੀ ਚਮਕ ਰਹੀ ਆ ਤੇ ਉੱਤੇ ਉਹਨਾਂ ਨੇ ਗੰਦ ਪਾਈ ਜਾਣਾ ਗਾ ਤਾਂ ਘੱਟ ਜਾਣਾ।
ਇਹਦੇ ਉੱਪਰ ਵੀ ਜਾਇਆ ਜਾਂਦਾ ਗਾ, ਦੇਖਦੇ ਆ। ਅੱਜ ਤਾਂ ਨਹੀਂ, ਜੇ ਕਿਸੇ ਦਿਨ ਯਾਰ ਸਪੈਸ਼ਲ ਟਾਈਮ ਕੱਢ ਕੇ ਆਵਾਂਗੇ। ਥੋੜੀ ਠੰਡ 'ਚ। MILAN ਨਾ ਥੋੜਾ ਜਿਹਾ ਠੰਡ 'ਚ ਆਉਣ ਦਾ ਫਾਇਦਾ ਹੈਗਾ ਵੀ ਅਕਤੂਬਰ ਜਾਂ ਨਵੰਬਰ ਜਾਓ, ਇੱਥੇ ਤੁਹਾਨੂੰ ਆਨੰਦ ਆਊਗਾ। ਇੱਧਰ ਦੇਖੋ ਨਿੱਕੀਆਂ ਨਿੱਕੀਆਂ ਮਾਰਕੀਟਾਂ ਲੱਗੀਆਂ ਹੋਈਆਂ। ਤੇ ਆਪਾਂ ਚੱਲੇ ਹੁਣ ਵੀਆ ਮੌਂਤੇ ਨਾਪੋਲੀਓਨੇ, ਜਿਹੜੀ ਗਲੀ 'ਚ ਸਾਰੇ ਬ੍ਰਾਂਡ ਨੇ ਵੱਡੇ ਵੱਡੇ। ਆਹ ਦੇਖੋ ਚਰਚ, ਜਿੰਨੀ ਨੇੜੇ ਜਾਈ ਨੇ ਉਨੀ ਉੱਚੀ ਹੋਈ ਜਾਂਦੀ ਹੈ ਨਾ। ਅੱਖਾਂ ਨਾਲ ਦੇਖੋਗੇ ਬਾਬੇ, ਏਡੀ ਵੱਡੀ ਚਰਚ ਹੈ ਨਾ, ਨਾਲੇ ਇੰਨੀ ਜ਼ਿਆਦਾ ਸੋਹਣੀ। ਤੁਸੀਂ 2 ਮਿੰਟ ਖੜੇ ਦੇਖੀ ਜਾਓਗੇ। ਹੁਣ ਅਸੀਂ ਕਾਫੀ ਵਾਰ ਆ ਗਏ ਤਾਂ ਨਹੀਂ ਇੰਨਾ ਇੰਟਰਸਟ ਦੇਖ ਰਹੇ। ਸਾਹਮਣੇ ਇਹਦੇ ਗੈਲਰੀ, ਗੈਲਰੀ ਵੀ ਯਾਰ ਬਹੁਤ ਸੋਹਣੀ ਆ। ਆਰਕੀਟੈਕਚਰ ਦੋਨੇ ਚੀਜ਼ਾਂ ਦਾ ਇੰਨਾ ਕੁ ਘੈਂਟ ਆ ਨਾ, ਪੁੱਛੋ ਨਾ। ਤੇ ਇਹਦੇ ਹੁਣ ਬੈਕ ਸਾਈਡ ਆਓ ਗਲੀ, ਆਪਾਂ ਜਾਂਦੇ ਆ ਪਿੱਛੇ ਨੂੰ ਤੁਰੇ। ਲੋਕ ਛਾਵੇਂ ਜ਼ਿਆਦਾ ਬਹਿ ਰਹੇ ਆ ਹੁਣ ਕਿਉਂਕਿ ਧੁੱਪ ਥੋੜੀ ਜਿਹੀ ਵੱਧ ਗਈ ਕੰਮ। ਚੱਲਦੇ ਆ ਪਿੱਛੇ ਨੂੰ ਆਪਾਂ ਵੀ। ਲਓ ਜੀ, ਆਪਾਂ ਆ ਚੁੱਕੇ ਹਾਂ ਬਿਲਕੁਲ ਬੈਕ ਸਾਈਡ ਚਰਚ ਦੇ। ਤੇ ਇੱਧਰ ਵੀ ਰੌਣਕ ਮੇਲਾ ਘੱਟ ਹੀ ਆ, ਮਤਲਬ ਸਾਹਮਣੇ ਜ਼ਿਆਦਾ ਰਹਿੰਦਾ ਰੌਣਕ ਮੇਲਾ ਆ। ਤੇ ਤੁਸੀਂ ਇੱਕ ਯਾਰ ਜੇ ਆਹ ਫਿਲਮ ਸ਼ੂਟ ਹੋ ਰਹੀ ਆ ਬਾਬੇ ਕੋਈ, ਆਹ ਦੇਖੋ ਸੈੱਟ ਲਾਇਆ ਹੋਇਆ ਇਹਨਾਂ ਦਾ ਪੂਰਾ ਉਹਦਾ, ਪਤਾ ਨਹੀਂ ਕੀ ਕਰ ਰਿਹਾ। ਤੇ ਜੇ ਕੋਈ ਤੁਸੀਂ ਆਹ ਦੇਖੋਗੇ ਨਾ, ਆਹ ਕੰਪਨੀ BYD, ਕੌਣ ਕੌਣ ਇਹਨੂੰ ਨੋਟਿਸ ਕਰ ਰਿਹਾ, ਕਿਹੜੇ ਕਿਹੜੇ ਦੇਸ਼ਾਂ 'ਚ? ਚਾਈਨੀਜ਼ ਕੰਪਨੀ ਆ, ਤੀਜੇ ਚੌਥੇ ਨੰਬਰ ਤੇ ਆ ਗਈ ਹੈ ਇਲੈਕਟ੍ਰਿਕ ਗੱਡੀਆਂ 'ਚ, ਤੇ ਹੈ ਵੀ ਬਹੁਤ ਸਸਤੀ ਹੈ। ਬਹੁਤ ਤਰੱਕੀ ਕਰ ਰਿਹਾ ਮਿੱਤਰੋ ਚਾਈਨਾ। ਤੇ ਪਹਿਲਾਂ ਬੈਟਰੀਆਂ ਬਣਾਉਂਦੀ ਹੁੰਦੀ ਸੀ ਗੱਡੀ, ਮੈਂ ਇਹਦੀ ਸਟੋਰੀ ਸੁਣੀ ਆ, ਕੱਲੀਆਂ ਮਤਲਬ ਬੈਟਰੀਆਂ। ਤੇ ਉਦੋਂ ਬਾਅਦ ਇਹਨਾਂ ਨੇ ਸੋਚਿਆ ਵੀ ਇੰਨੀਆਂ ਸਸਤੀਆਂ ਆਪਾਂ ਬੈਟਰੀਆਂ ਦਿੰਦੇ ਹਾਂ ਲੋਕਾਂ ਨੂੰ, ਕਾਸ ਗੱਡੀ ਬਣਾਈਏ। ਤੇ ਇੱਥੇ ਤੁਹਾਨੂੰ ਗਰਮੀ 'ਚ ਵੀ ਲੋਕਾਂ ਦੇ ਕੋਟ ਪੈਂਟ ਪਾਏ ਦੇਖਣਗੇ ਗਰਮੀ 'ਚ ਵੀ, ਕਿਉਂਕਿ ਇੱਥੇ ਡਿਊਟੀਆਂ ਵਾਲਾ ਦੇਸ਼, ਦੇਸ਼ ਕਹੀ ਜਾਂਦਾ, ਸ਼ਹਿਰ ਜ਼ਿਆਦੇ ਆ ਨਾ। ਕਰੋ ਚੈੱਕ ਆ ਜਮਾ ਹੁਣ ਬੈਕ ਸਾਈਡ ਆ, ਪਿਛਲੀ ਵਿੰਡੋ ਐਡੀ ਦੇਖੋ। ਤੇ ਇੱਥੇ ਵੀ ਆਲੇ ਦੁਆਲੇ ਬ੍ਰਾਂਡ ਹੀ ਬ੍ਰਾਂਡ, ਫੁਰਲਾ, ਸਾਵਾਰੋਸਕੀ, ਦੇਖੋ ਕਿੰਨੇ ਨੇ ਲੋਕ ਬੈਠੇ ਆ ਬਾਰਾਂ ਤੇ ਇੰਜੋਏ ਕਰ ਰਹੇ ਆ ਆਰਾਮ ਨਾਲ ਦਾ ਚਿੱਲ ਲਾਈਫ। ਇੱਥੇ ਸ਼ਾਮ ਨੂੰ ਜਾਓਗੇ ਜਾਂ ਫਿਰ ਆਓ ਇੱਥੇ ਸਨਸੈਟ ਵੇਲੇ, ਜੇ ਗਰਮੀਆਂ ਚ ਆਉਂਦੇ ਹੋ, ਸ਼ਾਮ ਨੂੰ ਆਓਗੇ ਤੇ ਮਿਊਜ਼ਿਕ ਚੱਲਦਾ ਹੋਊਗਾ, ਹੋਰ ਐਕਟੀਵਿਟੀਜ਼ ਹੁੰਦੀਆਂ ਹੋਣੀਆਂ, ਮਤਲਬ ਲੋਕ ਟਿਕਟੋਕ ਵਗੈਰਾ ਤੇ ਲਾਈਵ ਹੋਏ ਬੈਠੇ ਹੁੰਦੇ ਲਾ ਕੇ, ਉਹ ਬੈਂਡ ਵਾਜਾ ਜਾਂ ਉਹਦਾ ਕਾਫੀ ਹੁੰਦਾ। ਸ਼ਾਮ ਨੂੰ ਰੌਣਕ ਵੀ ਜ਼ਿਆਦਾ ਰਹਿੰਦੀ ਹੈ, ਫੋਟੋ ਵਗੈਰਾ ਵੀ ਸ਼ਾਮ ਨੂੰ ਸੋਹਣੀ ਆਉਂਦੀ ਹੈ, ਦਿਨੇ ਥੋੜਾ ਘੱਟ ਵਧੀਆ ਆਉਂਦਾ ਵਾ। ਇੱਧਰ ਹੀ ਆ ਗਲੀ ਤੇ ਇੱਧਰ ਦੇਖੋ ਫੇਰ ਰੌਣਕ ਪੂਰੀ ਵੱਧ ਗਈ, ਜਾਂਦਾ ਨਾ ਭਰਿਆ ਪੂਰਾ ਐਨ ਮੇਲਾ। ਇੱਕ ਇਹ ਸ਼ਹਿਰ ਦੀ ਹੋਰ ਗੱਲ ਆ ਯਾਰ, ਫੈਸ਼ਨ ਹੱਬ ਹੋਣ ਕਰਕੇ ਨਾ ਇੱਥੇ ਲੋਕ ਤੁਹਾਨੂੰ ਅਲੱਗ-ਅਲੱਗ ਕੱਪੜੇ ਦਿਖਣਗੇ, ਅਨੋਖੇ ਅਨੋਖੇ ਤਰ੍ਹਾਂ ਦੇ ਲੋਕ ਦਿਖਣਗੇ, ਜਿਵੇਂ ਮਤਲਬ ਕਿਸੇ ਦੇ ਕਿੱਦਾਂ ਦੇ ਕੱਪੜੇ ਪਾਏ ਗਏ ਤਾਂ ਕਿੱਦਾਂ ਦਾ ਹੇਅਰ ਸਟਾਈਲ ਆ, ਕੋਈ ਕਿੱਦਾਂ ਤੁਰ ਰਿਹਾ, ਮਤਲਬ ਵੀ ਪੂਰਾ ਐਨ ਤੁਹਾਨੂੰ ਫਿਲਮਾਂ ਵਾਲੀ ਵਾਈਬ ਆਊਗੀ। ਜਿਵੇਂ ਕਿ ਕੋਈ ਬੰਦਾ ਇੱਕ ਦੂਜੇ ਨਾਲ ਮਿਲ ਜੁਲ ਹੀ ਨਹੀਂ ਰਿਹਾ ਯਾਰ, ਕਿੰਨੇ ਅਲੱਗ-ਅਲੱਗ ਨੇ ਸਾਰੇ। ਦੇਖੋ ਤੁਸੀਂ ਕਿਸੇ ਦੇ ਕੱਪੜੇ ਕਿੱਦਾਂ ਦੇ ਆ, ਕਿਸੇ ਦੇ ਕੱਪੜੇ ਕਿੱਦਾਂ ਦੇ ਆ, ਜਿਵੇਂ ਨਹੀਂ ਆਮ ਨਾਰਮਲ ਹੁੰਦੀ ਆ ਸਾਰੇ ਸ਼ਹਿਰਾਂ ਦੇ ਵਿੱਚ। ਇੱਥੇ ਹਰੇਕ ਆਪਦਾ ਨਵਾਂ ਫੈਸ਼ਨ ਲਿਆਉਂਦਾ ਹੈ ਨਵਾਂ, ਮਤਲਬ ਕੋਈ ਵੀ ਚੀਜ਼ ਗਲਤ ਵੀ ਪਾ ਲਈਏ ਨਾ, ਉਹ ਇੱਥੇ ਫੈਸ਼ਨ ਬਣ ਜਾਂਦਾ ਹੈ। ਸਾਰੀਆਂ ਫੈਸ਼ਨ ਵਾਲੀਆਂ ਦੁਕਾਨਾਂ, ਨਾਈਕ ਐਡੀਡਾਸ ਤਾਂ ਇੱਥੇ ਆ ਕੇ ਛੋਟੇ ਰਹਿ ਜਾਂਦੇ ਆ, ਮਤਲਬ ਸਾਈਡ ਤੇ ਹੀ ਰਹਿ ਜਾਂਦੇ ਆ ਉਹ ਤਾਂ।
ਕਾਫੀ ਸੋਹਣਾ। ਜੇ ਤੁਸੀਂ ਪਹਿਲੀ ਵਾਰ ਆਉਂਗੇ ਨਾ, ਮਤਲਬ ITALY ਚ ਆਉਂਦੇ ਹੋ ਤੁਸੀਂ, ਇਹ ਵੀ ਮੋਸਟ ਰਿਕਮੈਂਡਡ ਹੀ ਆ ਵੀ MILAN ਆ ਕੇ ਜਾਓ। ਭਾਵੇਂ ਤੁਸੀਂ ਲੰਘਦੇ ਆ ਜਾਓ, ਮਤਲਬ ਜੇ ਰੋਮ ਤੋਂ ਵੈਨਿਸ ਵੀ ਜਾਂਦੇ ਹੋ ਫਿਰ ਵੀ ਲੰਘਣਾ ਹੀ ਪੈਂਦਾ ਇਹਦੇ ਵਿੱਚ ਵੀ। ਤੇ ਪਰ ਘੰਟਾ 2 ਘੰਟਿਆਂ 'ਚ ਤੁਸੀਂ ਵਧੀਆ ਘੁੰਮ ਸਕਦੇ ਹੋ MILAN, Duomo, gallery ਇਹਨਾਂ ਦਾ, ਉੱਧਰ ਜਿਹੜੀਆਂ ਬਾਕੀ ਚੀਜ਼ਾਂ ਨੇ, ਮਤਲਬ ਇੱਥੇ 7-8 ਚੀਜ਼ਾਂ ਨੇ ਮੇਨ, ਵੀ ਜ਼ਿਆਦਾ ਐਕਟੀਵਿਟੀਆਂ ਨਹੀਂ ਹੈਗੀਆਂ, ਉਹ ਤੁਸੀਂ ਘੁੰਮ ਕੇ ਜਾ ਸਕਦੇ ਹੋ। ਬਹੁਤ ਸੋਹਣਾ, ਵਰਥ it ਹੋਊਗਾ ਤੁਹਾਡੇ ਲਈ। ਥੋੜ੍ਹੀ ਸ਼ਹਿਰ ਦੇ ਅੰਦਰ ਗੱਡੀ ਲਿਆਉਣੀ ਅਵੋਇਡ ਕਰਿਓ ਕਿਉਂਕਿ ਟ੍ਰੈਫਿਕ ਇੱਥੇ ਜ਼ਿਆਦਾ ਹੈਗਾ ਤੇ ਇੱਥੇ ਬਾਹਲੀਆਂ ਗੱਡੀਆਂ ਉਹ ਵੀ ਆ ਵੀ ਅਲਾਊਡ ਨਹੀਂ ਹੈਗੀਆਂ, ਜਿਵੇਂ ਵੀ ਮਾਡਲ ਪੁਰਾਣੇ ਜਾਂ ਫਿਰ ਡੀਜ਼ਲ ਜਿਹੜੀਆਂ ਪੁਰਾਣੀ ਗੱਡੀਆਂ ਨੇ। ਲਓ ਜੀ, ਇੱਥੋਂ ਸਟਾਰਟ ਹੁੰਦੀ ਆ ਵੀਆ ਮਨ ਤੋਂ ਮੋਂਤੇ ਨਾਪੋਲੀਓਨੇ। ਕਰੋ ਚੈੱਕ ਬ੍ਰਾਂਡਾਂ ਦੇ ਨਾਮ, ਦੇਖੀ ਚੱਲਿਓ ਹੁਣ ਦੀ। ਲੂਈ ਵਟਾਉਨ ਦਾ ਕੈਫੇ ਵੀ ਇੱਥੇ ਬਾਬੇ, ਜੇ ਕੌਫੀ ਵਗੈਰਾ ਪੀਣੀ ਆ 400-500 ਤੋਂ ਸਟਾਰਟ ਹੋਊਗੀ। ਇੱਧਰ ਦਾ ਝਾਕੀ ਨਾ, ਇੱਥੇ ਆ ਕੇ ਬੰਦੇ ਨੂੰ ਆਦਾ ਗਰੀਬੀ ਦੌਰ ਸਟਾਰਟ ਹੋਣਾ ਸ਼ੁਰੂ ਹੋ ਜਾਂਦਾ। ਦੇਖੋ ਲੋਕ ਬੈਠੇ ਆ ਬਾਬੇ ਲੂਈ ਵਟਾਉਨ ਦੇ ਕੈਫੇ ਉਹਤੇ ਪੀਣ। ਯਾਰ ਕਰੋ ਚੈੱਕ ਬਾਬੇ, ਅਮੀਰ ਲੋਕ ਫਿਰਦੇ ਇੱਥੇ ਤਾਂ ਸਾਰੇ ਕੋਟ ਪੈਂਟਾਂ ਵਾਲੇ। ਮਾੜਾ ਜਿਹਾ ਦੇਖੋ ਤਾਂ ਸਹੀ ਆਲਾ ਦੁਆਲਾ। ਬੱਲਾ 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 ਬੱਲਾ। ਇੱਧਰ ਆ ਗਿਆ ਮੌਂਕਲਰ ਬਾਬੇ, ਫਿਰ ਡੋਲਚੇ ਗਬਾਨਾ, ਬੁਲਗਾਰੀ, ਸਾਰੇ ਮਹਿੰਗੇ ਹੀ ਆ, ਮਤਲਬ ਆਪਣੇ ਬਜਟ ਤੋਂ ਬਾਹਰ ਵਾਲੀ ਆ ਸਾਰੇ, ਐ ਸਮਝੋ ਤੁਸੀਂ। ਪ੍ਰਾਡਾ, ਫੈਰਾਗਾਮੋ, ਵੱਡੇ ਵੱਡੇ ਬ੍ਰਾਂਡ ਆ ਬਾਬੇ ਸਾਰੇ। ਤਾਂ ਹੀ ਇੱਥੇ ਮੈਨੂੰ ਰੌਣਕ ਵੀ ਘੱਟ ਹੀ ਲੱਗ ਰਹੀ ਹੈ ਕਿਉਂਕਿ ਮੇਰੇ ਵਰਗਾ ਬੰਦਾ ਤਾਂ ਇੱਥੇ ਹੀ ਲੰਘਦੇ ਨਹੀਂ ਹੋਣਾ। ਮੈਂ ਵੀ ਵੀਡੀਓ ਬਣਾਉਣ ਦਾ ਮਾਰਾ ਹੀ ਆ ਗਿਆ। ਫੈਂਡੀ ਸਾਰੇ ਇਦਾਂ ਦੇ ਹੀ ਨੇ। ਤੇ ਆਪਾਂ ਬਸ ਹੁਣ ਪਰੇ ਦੀ ਚੱਲ ਕੇ ਦੋ ਮਗਨੀ ਚੱਲੀਏ ਇੱਥੇ ਵਾਲੀ। ਬਾਬੇ ਮੇਨ ਸਟਰੀਟ ਚੋਂ ਨਿਕਲਿਆ ਆ। ਵੈਸੇ ਤੁਸੀਂ ਇੱਕ ਗੱਲ ਦੇਖੋਗੇ, ਇੱਥੇ ਤੁਹਾਨੂੰ ਕੈਫੇਤੇਰੀਏ ਜਾਂ ਕੱਪੜੇ ਲੀੜੇ ਵਾਲੀਆਂ ਦੁਕਾਨਾਂ ਹੀ ਦਿਖਣਗੀਆਂ, ਹੋਰ ਕੋਈ ਦੁਕਾਨ ਹੀ ਨਹੀਂ, ਮਤਲਬ ਹੋਰ ਕੁਛ ਨਹੀਂ। ਕੈਫੇਤੇਰੀਆ ਨੇ, ਕੱਪੜੇ ਲੀੜੇ ਵਾਲੀਆਂ ਦੁਕਾਨਾਂ, ਨਾ ਕੋਈ ਹੋਟਲ ਹਾਟਲ ਵੀ ਨਹੀਂ ਹੈਗਾ ਸ਼ਹਿਰ 'ਚ। ਐਂ ਦੇਖ ਲਓ ਤੁਸੀਂ, ਇੰਨਾ ਜ਼ਿਆਦਾ ਫੈਸ਼ਨ ਆ ਇੱਥੇ। ਉਹ ਬੈਠੇ ਆਰਾਮ ਨਾਲ ਇੰਜੋਏ ਕਰ ਰਹੇ ਆ ਉਹਦਾ। ਤੇ ਮੈਂ ਮਾੜਾ ਜਿਹਾ ਬਿਰਸਕਾ ਜਾਂਦਾ, ਮੈਂ ਕਿਹਾ ਦੇਖ ਲਈਏ ਆਪਾਂ ਜਿੱਥੇ ਤੱਕ ਆਪਣੀ ਪਹੁੰਚ ਆ ਉਹ ਚੋਂ ਲੈਂਦੇ ਆ ਕੁਛ ਨਾ ਕੁਛ, ਕਿਉਂਕਿ MILAN ਆਏ ਆ, ਲੈ ਚੱਲੀਏ ਕੁਛ ਨਾ ਕੁਛ, ਕਿਉਂਕਿ ਹੁਣ ਅੱਗੇ ਟੂਰ ਵੀ ਕੱਢਣੇ ਆ ਮੇਰੇ ਵੀਰੋ। ਰੈਡੀ ਰਹੋ, ਹੁਣ 4-5 ਕੰਟਰੀਆਂ ਦੇ ਇਕੱਠੇ ਡਿੱਗਣੇ ਆ ਵਲੌਗ, ਕਿਉਂਕਿ ਮਿੱਤਰੋ ਅਗਸਤ ਆਉਣ ਵਾਲਾ ਤੇ ਛੁੱਟੀਆਂ ਆਉਣ ਵਾਲੀਆਂ ਨੇ। ਲਓ ਮਿੱਤਰੋ, ਆਹ ਦੋ ਚੀਜ਼ਾਂ ਲੈਤੀਆਂ ਬਿਰਸਕਾ ਚੋਂ, ਸੋਹਣੀਆਂ ਲੱਗੀਆਂ ਇਹਨਾਂ ਨੇ, ਸਕੌਂਤੋ ਤੇ ਲੱਗੀਆਂ ਸੀ। ਤੇ ਚੱਲਦੇ ਆਂ ਹੁਣ ਲੈ ਕੇ। ਤੇ ਸ਼ਰਟ ਆਪਾਂ ਲਾਤੀ, ਉਹ ਵੀ ਬੈਗ 'ਚ ਹੀ ਪਾ ਲਈ ਆਪਾਂ ਲਾ ਕੇ, ਹੁਣ ਟੀ-ਸ਼ਰਟ 'ਚ ਹੀ ਹੋ ਗਏ।
ਤੇ ਇੱਧਰ ਸਿਆਲਾਂ ਵਾਲੇ ਕੱਪੜੇ ਲੱਗੇ ਆ, ਮਤਲਬ 50%, 70% ਡਿਸਕਾਊਂਟ ਲੱਗਿਆ ਹੋਇਆ ਹੁਣ ਕੱਪੜਿਆਂ ਤੇ। ਦੇਖ ਲੈਂਦੇ ਇਹਨਾਂ 'ਚ ਵੀ ਜੇ ਕੋਈ ਪਸੰਦ ਆਇਆ ਚੱਕ ਲੈਂਦੇ ਆ। ਤੇ ਬਿਰਸਕਾ ਸਾਰੀਆਂ ਇੱਥੇ ਮਤਲਬ ਜਿੰਨੀਆਂ ਮਾਰਕੀਟਾਂ ਨੇ ਵੱਡੀਆਂ ਬਹੁਤ ਨੇ, ਜਿਵੇਂ ਦਾ ਸਾਡੇ ਸ਼ਹਿਰ 'ਚ ਇਦੋਂ 5 ਗੁਣਾ ਛੋਟੀ ਆ ਇਹ, 3 ਮੰਜ਼ਲੀ ਆ। ਤੇ ਉਹ ਪਰੋਸ਼ੀਅਕ ਟੀ-ਸ਼ਰਟ ਮੈਂ ਥੱਲੇ ਪਾਇਆ ਸੀ, ਮੈਂ ਹੁਣ ਚੱਲ ਟੀ-ਸ਼ਰਟ ਹੀ ਰੱਖ ਲੈਂਦੇ ਆ, ਸ਼ਰਟ ਕੀ ਪਾਉਣੀ ਆ, ਸ਼ਰਟ ਬੈਗ 'ਚ ਹੀ ਪਾ ਲਈ। ਤੇ ਆਹ ਲਾਲ ਰੰਗ ਦੀ ਟੀ-ਸ਼ਰਟ ਮੈਂ ਬਹੁਤ ਟਾਈਮ ਦੀ ਲੱਭ ਰਿਹਾ ਸੀ, ਆ ਲੋਅਰ ਜੀ ਅਲੱਗ ਰੰਗ ਦੀ, ਇਹ ਤੁਸੀਂ ਦੇਖ ਸਕਦੇ ਹੋ jas_sidhu855 Instagram ਤੇ, ਉਹ 'ਤੇ ਜਾ ਕੇ ਦੇਖਿਓ। ਚਲੋ ਹੁਣ ਮਾੜਾ ਜਿਹਾ ਦੇ ਕੇ ਗੇੜਾ ਨਿਕਲੀਏ ਕਰਾ ਕੇ ਪੇਮੈਂਟ। ਬਾਬਿਓ ਇਹਦੀ ਜਦੋਂ ਬੈਕ ਸਾਈਡ ਨੂੰ ਆਉਂਦੇ ਹੋ ਨਾ ਕੈਥੇਡਰਲ ਦੀ, ਮਤਲਬ ਪਿੱਛੇ ਆ ਸਾਰਾ ਹੀ ਫੈਸ਼ਨ ਹੱਬ ਹੀ ਆ, ਉਹ ਧੁਰ ਤੱਕ ਜਾਓਗੇ, ਉਹ ਖੱਬੇ ਮੁੜ ਜਿਓ, ਸੱਜੇ ਮੁੜ ਜਿਓ, ਮਤਲਬ ਘੱਟੋ ਘੱਟ ਆਪਣੇ ਪਿੰਡ ਹੁੰਦਾ ਐਡਾ ਐਡਾ ਵੀ ਫੈਸ਼ਨ ਦੀਆਂ ਦੁਕਾਨਾਂ ਹੀ ਆ। ਬਾਕੀ ਹੋਰ ਏਰੀਏ 'ਚ ਮੈਂ ਇੰਨਾ ਗਿਆ ਨਹੀਂ। ਤੇ ਇੱਥੇ ਘੁੰਮਦੇ ਫਿਰਦੇ ਨੂੰ ਲੱਗੇ ਜੀ ਭੁੱਖ, ਫਿਰ ਮੈਂ ਇੱਥੇ KFC ਖਾ ਲਿਆ। ਮੈਂ ਕਿਹਾ ਮੈਕ ਤੇ ਕਿਹੜਾ ਜਗ੍ਹਾ ਮਿਲਣੀ ਆ ਉੱਥੇ ਜਿੱਥੋਂ ਵਿਊ ਦਿਖਣਾਗਾ। ਤੇ ਤੁਸੀਂ ਇੱਧਰੋਂ ਦੇਖੋ, ਆਹ ਲੋਕ ਵੀ ਬੈਕ ਸਾਈਡ ਦਾ ਵਿਊ ਦੇਖ ਕੇ ਇੰਜੋਏ ਕਰ ਰਹੇ ਆ। ਉਹ ਦੇਖੋ ਥੋੜਾ ਥੋੜਾ ਹੋ ਗਿਆ ਨਾ, ਕਾਲਾ ਹੋ ਗਿਆ ਉੱਤੋਂ ਰੰਗ ਕੈਥੇਡਰਲ ਦਾ, ਮਤਲਬ ਪਹਿਲਾਂ ਵਾਈਟ ਜ਼ਿਆਦਾ ਸੀ। ਉਹੀ ਆ ਕਬੂਤਰਾਂ ਦਾ ਚੱਕਰ ਹੀ ਆ ਸਾਰਾ, ਤਾਂ ਕਰਕੇ ਹੁਣ ਇਹ ਉਹ ਕਰ ਰਹੇ ਨੇ ਵੀ ਬੈਨ ਕਰ ਰਹੇ ਆ ਵੀ ਕੋਈ ਕਬੂਤਰਾਂ ਨੂੰ ਦਾਣੇ ਨਾ ਪਾਵੇ, ਕਬੂਤਰ ਆਉਣੋਂ ਹਟਣ ਇੱਥੇ। ਵੇ ਸੋਹਣੇ ਵੀ ਲੱਗਦੇ ਆ, ਵੇ ਗੰਦ ਵੀ ਪਾਉਂਦੇ ਆ, ਤੇ ਆਪਦੀ ਜਗ੍ਹਾ ਇਹ ਵੀ ਠੀਕ ਆ। ਚਲੋ ਜਿੱਦਾਂ ਕਿਸੇ ਦੀ ਮਰਜ਼ੀ। ਤੇ ਚੱਲਦੇ ਆ ਹੁਣ ਸਾਹਮਣੇ ਨੂੰ, ਕਿਉਂਕਿ ਸੂਰਜ ਦਾ ਮਾੜਾ ਮੋਟਾ ਵਿਊ ਪੁਆਇੰਟ ਇੱਧਰ ਨੂੰ ਹੋਇਆ, ਇੱਕ ਅੱਧੀ ਸੈਲਫੀ ਵਗੈਰਾ ਲੈਂਦੇ ਆ। ਤੇ ਸਟੋਰੀ ਤਾਂ ਆਪਾਂ ਪਾਤੀ ਸੀ ਇੰਸਟਾ ਤੇ, ਇੰਸਟਾ ਜ਼ਰੂਰ ਫੋਲੋ ਕਰ ਲਿਓ ਜਿਹਨਾਂ ਨੇ ਨਹੀਂ ਕੀਤਾ, jas_sidhu855। ਉੱਪਰ ਵੀ ਜਾਇਆ ਜਾਂਦਾ, ਇਹਦੇ ਲੋਕ ਕਾਫੀ ਫਿਰਦੇ ਨੇ, ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਤੇ 4:30 ਹੈਗੀ ਆ ਮੇਰੀ ਟ੍ਰੇਨ, ਜੋ ਕਿ ਡਾਇਰੈਕਟ ਜਾਂਦੀ ਆ, ਊਂ ਤਾਂ ਘੰਟੇ ਘੰਟੇ ਬਾਅਦ ਹੁੰਦੀਆਂ, ਉਹ ਚੇਂਜ ਕਰਨੀਆਂ ਪੈਂਦੀਆਂ ਰਾਹ 'ਚੋਂ। ਆਪਾਂ ਡਾਇਰੈਕਟ ਵਾਲੀ ਲਵਾਂਗੇ ਜਿਹੜੀ ਸਿੱਧੀ 4:30 ਜਾਂਦੀ ਆ। ਵੱਜ ਚੁੱਕੇ ਨੇ, 3 ਵੱਜਣ ਵਾਲੇ ਆ, ਤੇ ਆਪਾਂ ਹੁਣ ਘੰਟਾ ਇੱਥੇ ਉਹ ਕਰਦੇ ਆ। ਲੰਘ ਜਾ ਬਾਈ ਸਫਾਈ ਵਾਲਿਆ। ਉਹ ਦੇਖੋ ਨਾਲ ਦੀ ਨਾਲ ਸਕੈਚ ਵੀ ਬਣਾ ਰਿਹਾ ਮੂਹਰੇ ਖੜਾ ਕੇ ਬੰਦੇ ਨੂੰ, ਉਹ ਦੇਖੋ ਕਿਸੇ ਨੇ ਬਣਵਾਉਣਾ ਹੋਵੇ ਉਹ ਵੀ ਹੈਗਾ। ਇਹ ਤਾਂ ਵੈਸੇ ਆਪਣੇ ਇੰਡੀਆ ਵੀ ਕਾਰਾਗਰੀ ਬਹੁਤ ਕਰਦੇ ਆ ਲੋਕ, ਕਲਾ ਵੀਰੇ ਕਲਾ ਲੋਕਾਂ 'ਚ। ਆ ਦੇਖੋ ਨਿੱਕੀਆਂ ਨਿੱਕੀਆਂ ਮੂਰਤਾਂ ਹੋਰ ਵੀ ਕਿੰਨੀਆਂ ਬਣੀਆਂ ਹੋਈਆਂ, ਉੱਤੇ ਤਾਂ ਹੈਗੀਆਂ ਹੈਗੀਆਂ, ਦੇਖੀ ਚਲੋ। ਆ ਦੇਖੋ ਨਿੱਕੀ ਨਿੱਕੀ ਕਾਰਾਗਰੀ, ਸਿਰਫ ਇਹ ਇੱਕ ਇੱਕ ਟਾਕੀ ਦੀ ਕਾਰਾਗਰੀ ਐ ਇੰਨੀ। ਦੇਖੋ ਕਿੰਨੀਆਂ ਮੂਰਤਾਂ ਨੇ ਚਾਰੇ ਪਾਸੇ ਟਾਕੀ ਦੇ। ਇੱਧਰ ਦੇਖ ਲਓ, ਐਂ ਵੀ ਪੂਰੀ ਐ ਕਾਰਾਗਰੀ ਕੀਤੀ ਹੋਈ ਐ, ਐਵੇਂ ਨਹੀਂ 300-350 ਸਾਲ ਲਾ ਕੇ ਬਣਨ ਨੂੰ। ਹਜੇ ਵੀ ਦੁਬਾਰੇ ਆਹ ਮਤਲਬ ਲਾਇਆ ਹੋਇਆ ਨਾ ਜਾਲ ਜਿਹਾ ਦਾ, ਸਾਫ ਸਫਾਈ ਚੱਲ ਰਹੀ ਹੈ, ਮੈਨੂੰ ਲੱਗਦਾ ਵੀ ਹਾਂ ਸਫਾਈ ਕਰ ਰਹੇ ਆ, ਮਤਲਬ ਜਿਹੜਾ ਕਾਲਾਪਨ ਜਿਹਾ ਆ ਜਾਂਦਾ ਉਹ ਲਾਹ ਰਹੇ ਆ ਰਗੜਾਈ ਵਗੈਰਾ ਕਰਕੇ। ਤੇ ਆਰਕੀਟੈਕਚਰ ਦਾ ਤੁਸੀਂ ਚੈੱਕ ਕਰੋ ਕਿਹੜੇ ਵੇਲਿਆਂ 'ਚ ਬਣਾਤਾ ਇਹਨਾਂ ਨੇ, ਇੰਨਾ ਸੋਹਣਾ ਇਹਨਾਂ ਨੇ ਸਾਂਭਿਆ ਹੋਇਆ ਅਗਲਿਆਂ ਨੇ, ਇਹਨਾਂ ਨੇ ਖੜਾ ਇਹਨਾਂ ਦਾ ਵੀ ਇੰਨੇ ਟਾਈਮ ਦਾ। ਆਪਣੇ ਵਾਲੇ ਤਾਂ ਹੁਣ ਨੂੰ ਡਿੱਗ ਪੈਣ ਜਿਹੋ ਜਿਹੇ ਮਿਸਤਰੀ ਬਣਾਉਂਦੇ ਆ ਚੀਜ਼ਾਂ। ਕੱਲਾ ਤਾਜ ਮਹਿਲ ਆਪਣੇ ਪੁਰਾਣਾ, ਨਹੀਂ ਤਾਂ ਸਭ ਕੁਝ ਡਿੱਗੀ ਜਾਂਦਾ।
ਤੇ ਆਪਣੇ ਵਾਲੇ ਸਾਂਭ ਸੰਭਾਲ ਵੀ ਘੱਟ ਕਰਦੇ ਆ, ਜਿਹੜੀਆਂ ਚੀਜ਼ਾਂ ਦੀ ਸਾਂਭ ਸੰਭਾਲ ਕਰਦੇ ਆ, ਉਹ ਚੀਜ਼ਾਂ ਖੜੀਆਂ ਵੀ ਰਹਿੰਦੀਆਂ ਨੇ। ਹੁਣ ਇਹਦਾ ਜੇ ਕੋਈ ਮਾੜਾ ਮੋਟਾ ਜੇ ਕਿੱਥੋਂ ਪਤਾ ਹੋ ਰਹਿੰਦਾ ਗਾ, ਸੀਮੈਂਟ ਪੱਥਰ ਕੋਈ ਵੀ ਲਹਿੰਦਾ ਗਾ, ਉਹ ਅਗਲੇ ਨਾਲ ਦੀ ਨਾਲ ਲਾ ਆਉਂਦੇ ਆ। ਆਪਣੇ ਵਾਲੇ ਢਾਹ ਕੇ ਨਵਾਂ ਪਾ ਆਉਂਦੇ ਆ ਵੀ ਕੁਛ ਨਹੀਂ ਹੁੰਦਾ, ਹੁਣ ਇਹ ਤਾਂ ਡਿੱਗਣ ਵਾਲਾ ਹੀ ਆ। ਐ ਨਹੀਂ ਹੁੰਦਾ, ਓਲਡ ਕਲਚਰ ਸਾਂਭਣਾ ਚਾਹੀਦਾ। ਇੰਨੀ ਦੁਨੀਆ ਓਲਡ ਕਲਚਰ ਦੇਖਣੀ ਆਉਂਦੀ ਆ, ਜੇ ਕਿਸੇ ਨੇ ਸਾਂਭਣਾ ਸਿੱਖਣਾ ਤਾਂ ਯੂਰਪ ਤੋਂ ਸਿੱਖੋ। ਸਾਰਾ ਓਲਡ ਹੀ ਆ ਮੇਰੇ 'ਚ, ਹੈਰੀਟੇਜ ਸਾਈਟਾਂ ਸਾਰਿਆਂ ਨਾਲੋਂ ਵੱਧ ਨੇ ਇਟਲੀ ਕੋਲ, ਜੋ ਕਿ ਇਹਨਾਂ ਦੀਆਂ ਸਾਂਭੀਆਂ ਹੋਈਆਂ ਨੇ। ਤੇ ਬਾਬੇ ਲੋਕ ਕਾਫੀ ਲੱਗੇ ਪਏ ਆ, ਮਤਲਬ ਹੁਣ ਕਬੂਤਰ ਬਿਠਾਉਣਾ ਉਹਦੇ ਹੱਥਾਂ ਤੇ, ਪੁਲਿਸ ਵੀ ਨਹੀਂ ਨੇੜੇ ਤੇੜੇ ਦੇਖ ਰਹੀ। ਮੈਂ ਕਿਹਾ ਆਪਾਂ ਵੀ ਕਰਤੱਬ ਕਰਕੇ ਦੇਖ ਲਈਏ। ਚਲੋ ਚੱਲਦੇ ਇਹਨਾਂ ਨੇ ਤੁਹਾਨੂੰ ਦਿਖਾਉਣੇ ਆ, ਜਾਓ। ਆਈ ਨਹੀਂ ਰਹੇ ਇਹ ਤਾਂ। ਨਾ, ਇੱਥੇ ਹੀ ਖਾਈ ਜਾਂਦੇ ਆ ਚੁੰਝਾਂ ਮਾਰ ਕੇ, ਇੱਥੇ ਹੀ ਖਾਣਗੇ ਤਾਂ, ਉੱਤੇ ਨਹੀਂ ਆਉਂਦੇ ਹੈਗੇ। ਉੱਤੇ ਤਾਂ ਆ ਜਾਓ ਬਾਬੇ, ਇਹ ਉੱਡਣ ਵਾਲੇ ਨਹੀਂ ਲੱਗਦੇ ਮੈਨੂੰ ਪੰਛੀ, ਦੂਜੇ ਲੱਗਦੇ ਆ। ਮਾਮੇ ਤਾਂ ਨਹੀਂ ਆਉਂਦੇ ਕਦੇ, ਉਹ ਵੀ ਦੇਖੀਏ ਨੇੜੇ ਤੇੜੇ। ਉੱਡ ਨਹੀਂ ਰਹੇ ਪੰਛੀ ਬਾਬੇ, ਉੱਤੇ ਨਹੀਂ ਆ ਰਹੇ। ਉੱਤੇ ਤਾਂ ਆ ਜਾਓ ਮਾਮਿਓ, ਇੱਥੇ ਹੀ ਝੁੰਝਾਂ ਜੀਆਂ। ਜਨਤਾ ਤੇ ਬੈਠੀ ਜਾਂਦੇ, ਆਪਣੇ ਕੋਲ ਕਿਉਂ ਨਹੀਂ ਆਉਂਦੇ? ਵੈਸੇ ਘੱਟ ਹੀ ਬਹਿ ਰਹੇ ਆ ਜਨਤਾ ਦੇ ਉੱਤੇ ਵੀ। ਨਹੀਂ ਚੱਕਰ ਕੀ ਆ, ਪਤਾ ਨਹੀਂ। ਚੌਲ ਨਹੀਂ ਬਾਬੇ ਇਹਨਾਂ ਨੂੰ ਪਸੰਦ ਆਏ, ਫਿਰ ਕੋਈ ਹੋਰ ਚੀਜ਼ ਪਸੰਦ ਆ ਇਹਨਾਂ ਨੂੰ। ਚੌਲਾਂ ਤੋਂ ਚੱਲਦੇ ਆ। ਆ ਬੁੜੀ ਦੇ ਵੀ ਤਿੰਨ ਚਾਰ ਬੈਠੇ ਆ, ਸਾਡੇ ਕੋਲ ਵੀ ਆ ਜਾਓ। ਬੇਇੱਜ਼ਤੀ ਕਰਾ ਰਹੇ ਨੇ ਬਾਬੇ ਤਾਂ।
Up your hand, up your hand.
Up ਕਰੋ ਕਹਿੰਦੇ, ਹੈਂਡ ਅਪ ਕਰ ਲਿਆ। ਲਓ ਜੀ, ਆ ਤਾਂ ਜਾਓ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਪਸੰਦ ਨਹੀਂ ਆਏ ਚੌਲ, ਇਹ ਵੀ ਦੇਖ ਕੇ ਮੁੜ ਗਿਆ ਬਾਬੇ। ਇੱਕ ਅੱਧਾ ਤਾਂ ਆ ਜਾਓ। ਚੌਲ ਦੇਖ ਕੇ ਮੁੜ ਜਾਂਦੇ, ਪਤਾ ਨਹੀਂ ਚੱਕਰ ਕੀ ਆ। ਇਹ ਇਹਨਾਂ ਨੂੰ ਪਸੰਦ ਨਹੀਂ ਹੈਗੀ ਚੀਜ਼। ਲੋ ਵੀ ਮਿੱਤਰੋ, ਬਹਿ ਗਏ, ਬਹਿ ਗਏ। ਲੱਗੇ ਦੋ, ਲੱਗੇ ਦੋ।
Okay, let's take a hug together. This way. Relax. Come here.
ਦੇਖੋ, ਕਰੋ ਚੈੱਕ, ਮਾਰਦੇ ਨਾ ਠੁੰਗਾ।
E bere.
ਮਸਾਂ ਹੀ ਬੈਠੇ ਆਪਣੇ ਕੋਲ, ਚੌਲ ਤਾਂ ਹੋਰ ਵੀ ਹੈਗੇ ਆ ਵਾਧੂ। ਹੁਣ ਤਾਂ ਬਿਠਾਉਣੇ ਆ ਗਏ, ਹੁਣ ਬਿਠਾ ਲਿਆ ਕਰਾਂਗੇ। ਖਾ ਲਓ ਹੁਣ, ਆ ਕੇ ਉੱਡੇ ਨੇ, ਖਾ ਕੇ ਉੱਡੇ, ਬੈਠਣਾ ਛੱਡ ਦੇਣਾ, ਇੱਕ ਤਾਂ ਆ ਵੀ ਡਰ ਹੈਗਾ। ਚਲੋ ਹੁਣ ਇੱਕ ਅੱਧੀ ਇੰਸਟਾ ਵਾਲੀ ਵੀਡੀਓ ਕੱਢਦੇ ਆਂ ਜੀ ਚੌਲ ਤੇ ਤਾਂ।
ਲੋ ਵੀ ਕਬੂਤਰ ਮਸ਼ੱਕਤ ਕਰਕੇ ਨਹੀਂ ਬਿਠਾਈ ਲਏ ਸੀ ਤੇ ਮਾਮੇ ਵੀ ਜਦੀ ਆ ਗਏ। ਆਪਾਂ ਨੂੰ ਤਾਂ ਕੋਈ ਕਿਹਾ ਨਹੀਂ, ਮੈਂ ਹਜੇ ਹਟੇ ਹੀ ਕਰਕੇ ਮਕਾਲੇ ਆਪਾਂ ਆਪਣੇ ਚੌਲ ਜੇ, ਤੇ ਉਹਨਾਂ ਨੇ ਆ ਕੇ ਜਦੀ ਉਹਨਾਂ ਨੂੰ ਕਹਿਤਾ ਵੀ ਐ ਨਾ ਕਰੋ। ਚਲੋ ਥੰਬਨੇਲ ਲਾਉਣ ਨੂੰ ਮਿਲ ਗਿਆ, ਆਪਾਂ ਤਾਂ ਉਹਦੇ ਵਾਸਤੇ ਹੀ ਕਰਨਾ ਸੀ। ਇੱਕ ਅੱਧੀ ਇੰਸਟਾ ਵਾਲੀ ਵੀਡੀਓ ਪਤਾ ਨਹੀਂ ਵਧੀਆ ਬਣੀ ਹੋਊ, ਪਤਾ ਨਹੀਂ ਆਪ ਹੀ, ਕਿਉਂਕਿ ਅੱਜ ਕੋਈ ਮੇਰੇ ਨਾਲ ਤਾਂ ਹੈ ਨਹੀਂ, ਸੈਲਫੀ ਵੀਡੀਓ ਬਣਾ ਲਈਏ ਮੈਂ ਕਿਹਾ ਇੱਕ ਅੱਧੀ। ਤੇ ਦੇਖਦੇ ਹਾਂ ਹੁਣ ਚੱਲਦੇ ਹਾਂ ਇੱਧਰ ਜਿੰਨ ਗੇੜਾ ਦੇ ਕੇ ਆਉਂਦੇ ਹਾਂ ਕਿਤੇ ਨੇੜੇ ਤੇੜੇ। ਤੇ ਆਹ ਟੂਰਿਸਟ ਬੱਸਾਂ ਇੱਥੇ ਚੱਲਦੀਆਂ ਨੇ ਵੀ ਟੂਰ MILAN ਓਪਨ ਟੂਰ ਵੀ ਸਾਰਾ ਇਹ 'ਚ ਹੀ ਬਹਿ ਕੇ ਹੁੰਦਾ ਗਾ, ਉੱਪਰ ਬਹਿ ਜਾਂਦਾ ਬੰਦਾ, ਓਪਨ ਬਹਿੰਦਾ ਗਾ, ਮਤਲਬ ਵੀ ਛੱਤ ਪਾਈ ਆ ਸਾਈਡਾਂ ਸ਼ੀਸ਼ੇ ਸ਼ੂਸ਼ੇ ਹੈ ਨਹੀਂ, ਸਾਰੇ ਮੇਨ ਅਟਰੈਕਸ਼ਨ ਇੱਥੇ ਦੀ ਘੁਮਾਉਂਦੇ ਆ ਜਿੱਥੇ ਇੱਥੇ ਜਾਣਾ ਹੁੰਦਾ ਬੰਦੇ ਨੇ। ਤੇ ਇੱਕ ਗੱਲ ਮੈਂ ਹੋਰ ਬਹੁਤ ਦੇਖ ਕੇ ਆਇਆ, ਇੱਥੇ ਜਿੰਨੇ ਵੀ FASHION ਵਾਲੀਆਂ ਦੁਕਾਨਾਂ ਸੀ ਸਾਰਿਆਂ ਦੇ ਮੂਹਰੇ ਸਿਕਿਉਰਿਟੀ ਗਾਰਡ ਕਾਲੇ ਖੜ੍ਹੇ ਹੀ ਖੜ੍ਹੇ ਸੀ, ਕਿਉਂਕਿ ਵੱਡੇ ਸ਼ਹਿਰਾਂ 'ਚ ਚੋਰੀ ਬਹੁਤ ਹੁੰਦੀ ਹੁੰਦੀ ਆ, ਦੁਕਾਨਾਂ ਹੀ ਮਹਿੰਗੀਆਂ ਨੇ, ਤਾਂ ਕਰਕੇ ਫਿਰ ਰੱਖਦੀ ਆ ਸਿਕਿਉਰਿਟੀ ਗਾਰਡ ਕਾਲਿਆਂ ਨੂੰ। ਕਾਲਿਆਂ ਦੇ ਕਹਿੰਦੇ ਕੱਦ ਕੁੱਦ ਵੱਡੇ ਹੁੰਦੇ ਆ, ਬੰਦਾ ਡਰਦਾ ਜਿਹਾ ਉਹਨਾਂ ਤੋਂ, ਤਾਂ ਕਰਕੇ। ਬਾਬੇ ਉਹ ਟਾਈਮ ਪਿਆ ਸੀਗਾ, ਮੈਂ ਇੱਧਰ ਨੂੰ ਦੁਬਾਰੇ ਆ ਗਿਆ ਇੱਕ ਹੋਰ ਗਲੀ ਵੱਲ ਨੂੰ। ਇੱਧਰ ਵੀ ਉਹੀ ਕੱਪੜੇ ਲੀੜੇ ਵਾਲੀਆਂ ਦੁਕਾਨਾਂ ਲਗਭਗ ਸਾਰੀਆਂ ਹੀ। ਤੇ ਪੁੱਲ ਐਂਡ ਬੀਅਰ ਗਿਆ, ਉੱਥੋਂ ਇੱਕ ਜਿਹੜੀ ਅੱਜ ਕੱਲ੍ਹ ਰਿਲੈਕਸ ਜਿਹੀਆਂ ਪੈਂਟਾਂ ਚੱਲਦੀਆਂ ਹੌਲੀਆਂ ਜਿਹੀਆਂ ਕੱਪੜੇ ਦੀਆਂ, ਮਤਲਬ ਜਿਹੇ ਜਿਹਾ ਕੁੜਤੇ ਪਜਾਮੇ ਵਾਲੇ ਕੱਪੜੇ ਨਾਲ ਦੀ, ਉਹੋ ਜਿਹੀ ਇੱਕ ਹੋਰ ਲੈ ਲਈ। ਮਤਲਬ ਤਿੰਨ ਚਾਰ ਚੀਜ਼ਾਂ ਲੈ ਲਈਆਂ। ਮੈਂ ਕਿਹਾ ਟੂਰ ਆਉਂਦਾ ਗਾਹਾਂ ਜਾ ਆਈਏ। ਤੇ ਮੈਂ ਤਾਂ ਇਕੱਲੇ ਲੈ ਲਈਆਂ, ਮੈਂ ਕਿਸੇ ਦੀ ਪਸੰਦ ਨਾਲ ਨਹੀਂ ਲੈਂਦਾ ਕੱਪੜੇ, ਮੈਂ ਆਪਦੀ ਪਸੰਦ ਆਪ ਹੀ ਦੇਖਦਾ ਹੁੰਦਾ। ਤੇ ਹੁਣ ਚੱਲਦੇ ਆਂ ਮੈਟਰੋ ਕਨੀ, ਤੁਹਾਨੂੰ ਜਾ ਕੇ ਦਿਖਾਉਂਦੇ ਆ MILAN ਚੈਂਟਰਾਲੇ, ਇੱਥੇ ਦਾ ਜਿਹੜਾ ਮੇਨ ਸਟੇਸ਼ਨ ਆ, ਟ੍ਰੇਨ ਸਟੇਸ਼ਨ। ਤੇ ਮੈਟਰੋ ਫੜਦੇ ਆ ਦੋ ਮਤ, ਚੱਲੀਏ ਫਿਰ ਉੱਧਰ ਨੂੰ। ਇੱਧਰ ਵੀ ਸਾਰੀਆਂ ਕੱਪੜੇ ਲੀੜੇ ਵਾਲੀਆਂ ਦੁਕਾਨਾਂ ਦੇਖੋ, ਭਰਿਆ ਪਿਆ ਪੂਰਾ। ਪਿੱਛੇ ਨੂੰ ਵੀ ਉਹੀ ਕੰਮ ਆ ਸਾਰਾ। ਇੱਧਰ ਮਤਲਬ ਥੋੜ੍ਹੇ ਛੋਟੇ ਬ੍ਰਾਂਡ ਆ, ਉੱਧਰ ਨੂੰ ਸਾਰੇ ਵੱਡੇ ਵੱਡੇ ਬ੍ਰਾਂਡ ਹੀ ਸੀ। ਇੱਧਰ ਨੂੰ ਆਪਣੇ ਬਜਟ ਵਾਲੇ ਆ ਸਾਰੇ। ਜਦੋਂ ਸਿੱਧਾ ਆਉਂਦੇ ਆ MILAN ਤੋਂ ਮਤਲਬ ਇੱਧਰ ਨੂੰ। ਜੀ ਪਹੁੰਚ ਗਏ ਆ MILANO ਚੈਂਟਰਾਲੇ, ਮਤਲਬ ਸਟੇਸ਼ਨ ਤੇ, MILAN ਦਾ ਜਿਹੜਾ ਮੇਨ ਰੇਲਵੇ ਸਟੇਸ਼ਨ। ਤੇ ਇੱਥੇ ਸਾਹਮਣੇ ਕੋਈ ਨਾ ਕੋਈ ਐਕਟੀਵਿਟੀ ਇੱਥੇ ਚੱਲਦੀਆਂ ਰਹਿੰਦੀਆਂ, ਜਿਵੇਂ ਅੱਜ ਆਹ ਚੱਲ ਰਹੀ ਆ ਦੇਖੋ। ਜੋ ਬਰਫ਼ ਪਈ ਹੁੰਦੀ ਆ ਉਦੋਂ ਉਹ ਕਰਦੇ ਹੁੰਦੇ ਬਰਫ਼ ਵਾਲੀਆਂ ਐਕਟੀਵਿਟੀਆਂ। ਕੋਈ ਨਾ ਕੋਈ ਕੰਪੀਟੀਸ਼ਨ ਜੇ ਇੱਥੇ ਚੱਲਦੇ ਹੀ ਰਹਿੰਦੇ ਆ। ਦੇਖੋ ਕਿੰਨਾ ਕਿਵੇਂ ਬਹਿ ਬਹਿ ਕੇ ਚਲਾ ਰਹੇ ਆ ਇੱਕ ਟਾਇਰ। ਹੁਣ ਇਹ ਵੀ ਬਹੁਤ ਪੁਰਾਣੀ ਇਮਾਰਤ ਬਣੀ ਹੋਈ ਆ, ਬਹੁਤ ਵੱਡੀ ਆ ਅੰਦਰੋਂ, ਤੇ ਇਹਦੇ ਆਲੇ ਦੁਆਲੇ ਬਿਲਡਿੰਗਾਂ ਵੀ ਹੈਗੀਆਂ ਨੇ। ਮਤਲਬ ਬਾਹਰ ਨਿਕਲ ਕੇ ਬਾਹਰ ਵਾਲੀ ਵਾਈਬ ਆ ਜਾਂਦੀ ਹੈ। ਇੱਥੇ ਵੀ ਅੰਦਰ ਵੜਦੇ ਸਾਰ ਤੁਹਾਨੂੰ ਮੇਕਅਪ ਵਾਲਾ ਸਮਾਨ, ਕੱਪੜੇ ਲੀੜੇ ਵਾਲੀਆਂ ਦੁਕਾਨਾਂ, ਕਫੇਤੇਰੀਏ, ਸਾਰਾ ਕੁਝ ਇਹੋ ਜਿਹਾ ਕੋਈ ਹੋਊਗਾ ਇੱਥੇ ਵੀ। ਸਿੱਧਾ ਜਾਈ ਜਾਣਾ। ਟਿਕਟ ਵਗੈਰਾ ਲੈਣੀ ਇੱਥੇ ਮਿਲ ਜਾਂਦੀ ਆ, ਵੈਸੇ ਆਨਲਾਈਨ ਬੁੱਕ ਕਰਾਇਆ ਕਰੋ, ਅੱਜ ਕੱਲ੍ਹ ਸਾਰਾ ਕੁਝ ਡਿਜੀਟਲ ਆ, ਵਧੀਆ ਰਹਿੰਦਾ ਬੰਦਾ। ਚਲੋ ਮੈਂ ਤਾਂ ਆਪ ਸਵੇਰੇ ਆ ਕੇ ਉੱਥੇ ਲੈਤੀ ਸੀ, ਪਰ ਐਂ ਆ ਵੀ ਉੱਥੋਂ ਸਾਡੇ ਮਿਲ ਮੁਲ ਜਾਂਦੀ ਆ, ਇੱਥੋਂ ਵੀ ਆਂਦਾ ਮਿਲ ਜਾਂਦੀ ਆ, ਪਰ ਇੱਥੇ ਮੈਨੂੰ ਲੱਗਦਾ ਕੱਲੀਆਂ ਮਸ਼ੀਨਾਂ ਹੀ ਲੱਗੀਆਂ ਨੇ, ਆਪ ਦੇਣ ਵਾਲੇ ਹੈਗੇ ਆ ਪਤਾ ਨਹੀਂ। ਅੱਜ ਕੱਲ੍ਹ ਸਾਰੇ ਕਿਤੇ ਡਿਜੀਟਲ ਕਰੀ ਜਾਂਦੇ। ਹੁਣ ਮੈਂ ਕੱਪੜੇ ਲੈ ਕੇ ਆਇਆ, ਉੱਥੇ ਵੀ ਉਹ ਨਹੀਂ ਸੀਗੇ, ਮਤਲਬ ਕਾਊਂਟਰ ਨਹੀਂ ਬਣੇ ਹੋਏ ਸੀ ਉਹਨਾਂ ਦੇ, ਆਟੋਮੈਟਿਕ ਆਪਦਾ ਮਸ਼ੀਨ 'ਚ ਸਿੱਟੋ, ਪੈਸੇ ਦਿਓ ਤੇ ਆਪਦਾ ਨਿਕਲ ਜਾਓ। ਕੋਈ ਮਤਲਬ ਟੈਗ ਜਿਹਾ ਵੀ ਆਪ ਹੀ ਖੋਲ੍ਹਣਾ ਪੈਂਦਾ, ਜਿਹੜਾ ਹੂਟਰ ਵੱਜਦਾ ਹੁੰਦਾ ਗਾ, ਜੇ ਬੰਦਾ ਚੱਕ ਕੇ ਲੈ ਜੇ ਕੱਪੜੇ, ਉਹ ਵੀ ਆਪ ਹੀ ਲਾਹੁਣਾ ਪੈਂਦਾ ਗਾ, ਜਦੋਂ ਪੈਸੇ ਦੇ ਤੇ ਉਹ ਖੋਲ੍ਹ ਦਿੰਦੇ ਆ। ਯਾਰ ਇੱਕ ਪਾਣੀ ਦੀ ਬੋਤਲ ਲੈ ਲਈਏ, ਫਿਰ ਚੱਲਦੇ ਆ ਅੰਦਰ ਨੂੰ ਮੈਂ ਕਹਿੰਦਾ। ਹਾਂਜੀ, ਇਕੱਠ ਦੇਖੋ ਬਾਬੇ, ਲਾਈਨਾਂ ਹੀ ਲੱਗੀਆਂ ਪਈਆਂ ਨੇ ਅੰਦਰ ਵੜਨ ਦੇ ਲਈ, ਇੰਨਾ ਇਕੱਠ ਆ। ਹੁਣ ਅੱਗੇ ਆ ਕੇ ਸਾਰੀਆਂ ਟ੍ਰੇਨਾਂ ਟ੍ਰੇਨਾਂ ਖੜੀਆਂ ਨੇ, ਇੱਥੋਂ ਐਂਟਰੀ ਹੁੰਦੀ ਆ।
ਤੇ ਆ ਖੜੀਆਂ ਨੇ ਬਾਬੇ ਫਰੇਚਾ ਰੋਸਾ ਇਟਲੀ ਦੀਆਂ ਸਾਰਿਆਂ ਨਾਲੋਂ ਤੇਜ਼ ਟ੍ਰੇਨਾਂ, ਜਿਹੜੀਆਂ ਲਾਲ ਰੰਗ ਦੀਆਂ ਨੇ, ਬਹੁਤ ਗੋਲੀ ਵਾਂਗੂ ਚੱਲਦੀਆਂ ਇਹ। ਤੇ ਆਪਣੇ ਟ੍ਰੇਨ ਇੱਧਰਲੇ ਖੂੰਜੇ ਜਾ ਕੇ ਲਾ ਦਿੰਦੇ ਆ, ਜਮਾਂ ਸੱਜੇ ਪਾਸੇ ਵਾਲੇ। ਹੁਣ ਚੱਲਦੇ ਆ, ਪਰ ਇਹਨੂੰ ਤੁਰ ਕੇ ਬਾਅਦ 5 ਮਿੰਟ ਰਹਿ ਗਏ, ਚਲੋ ਚੱਲੀਏ। ਇੱਥੇ ਸਿੱਧੀਆਂ ਮਤਲਬ ਐਂਡ ਹੀ ਹੁੰਦਾ ਇੱਥੇ ਟ੍ਰੇਨਾਂ ਦਾ, ਅੱਗੇ ਨਹੀਂ ਲੰਘਦੀਆਂ, ਬੈਕ ਹੀ ਜਾਣਾ ਪੈਂਦਾ ਇਹਨਾਂ ਨੂੰ। ਇੱਥੋਂ ਬੈਕ ਨਿਕਲ ਕੇ ਫੇਰ ਉਹ ਟਰੈਕ ਤੇ ਚੜ੍ਹਨਾ ਪੈਂਦਾ। ਇੱਥੇ ਇਹ ਹਿਸਾਬ ਨਾਲ ਲੱਗਦੀਆਂ ਨੇ। ਦੇਖੋ ਸਟੇਸ਼ਨ the and ਹੀ ਆ ਇੱਥੇ, ਸਾਰੀਆਂ ਲੱਗੀਆਂ ਨਾ ਸਿੱਧੀਆਂ। ਕਿਉਂ ਮੇਨ ਇਹ ਰੋਮ, ਇਹ ਦੋ ਮੇਨ ਸਟੇਸ਼ਨ ਆ ਇਟਲੀ ਦੇ। ਤੇ ਆਪਣੇ ਵਾਲੀ ਵੀ ਲੱਗੀ ਖੜੀ ਆ ਟ੍ਰੇਨ ਤਾਂ ਮੈਨੂੰ ਲੱਗਦਾ ਉਹ ਉੱਡੇ ਚੱਲੀਏ। ਇਹ ਨਿਕਲ ਗਈ ਨਾ, ਇਹ ਦੋ ਘੰਟੇ ਬਾਅਦ ਆਉਣੀ ਆ ਤੇ ਉਹਨੇ 2 ਘੰਟਿਆਂ 'ਚ ਪਹੁੰਚਾਉਣਾ, ਰਾਤ ਹੀ ਹੋ ਜਾਣੀ ਆ ਫਿਰ ਤਾਂ ਘਰੇ ਜਾਂਦੇ ਨੂੰ।